ਸਤਿਕਾਰਯੋਗ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਤੇ ਤੁਹਾਨੂੰ ਸਭ ਨੂੰ ਸਤਿ ਸ੍ਰੀ ਅਕਾਲ। ਤੋਂ ਆਪਾਂ ਇਸ ਪੋਡਕਾਸਟ ਦੇ ਵਿੱਚ ਵੱਖ-ਵੱਖ ਵਿਸ਼ੇ ਵਿਚਾਰਦੇ ਰਹਿੰਦੇ ਹਾਂ। ਸੋ ਇਹਨਾਂ ਦਿਨਾਂ ਦੇ ਵਿੱਚ ਜੋ ਆਪਣੀ ਗੱਲਬਾਤ ਚੱਲ ਰਹੀ ਹੈ, ਤਾਂ ਉਹ ਜਿਹੜੀਆਂ ਪੁਰਾਤਨ ਸੱਭਿਅਤਾਵਾਂ ਨੇ ਉਹ ਉਹਨਾਂ ਤੇ ਚੱਲ ਰਹੀ ਹੈ, ਭਾਰਤ ਦੇ ਇਤਿਹਾਸ ਤੇ ਚੱਲ ਰਹੀ ਹੈ। ਤਾਂ ਪਿਛਲੇ ਜਿਹੜਾ ਐਪੀਸੋਡ ਆਪਾਂ ਕੀਤਾ ਸੀ, ਤਾਂ ਉਹਦੇ ਵਿੱਚ ਆਪਾਂ ਜਿਹੜਾ ਕੀਤਾ ਸੀਗਾ ਉਹ ਜਿਹੜਾ ਨਵ ਪੱਥਰ ਯੁੱਗ ਹੈ ਜਾਂ ਜਿਹੜਾ ਕਾਪਰ ਯੁੱਗ ਹੈ, ਜਿਹਨੂੰ ਆਪਾਂ ਤਾਂਬਾ ਯੁੱਗ ਵੀ ਕਹਿ ਦਿੰਦੇ ਹਾਂ, ਸੋ ਉਹਦੇ 'ਤੇ ਆਪਾਂ ਗੱਲ ਕੀਤੀ ਸੀ। ਤੇ ਉਹਦੇ ਨਾਲ ਹੀ ਆਪਾਂ ਜਿਹੜੀ ਸਾਇੰਸ ਦੀ ਤਰੱਕੀ ਹੈ ਉਹਦੇ ਹਿੰਟ ਦਿੱਤੇ ਸੀ ਕਿ ਮਨੁੱਖ ਜਿਹੜਾ ਹੋਮੋਸੇਪੀਅਨ ਸੀ ਉਹ ਆਪਣੇ ਦਿਮਾਗ ਨਾਲ ਕਿੱਥੋਂ ਕਿੱਥੇ ਚਲਿਆ ਗਿਆ ਤੇ ਇੱਕ ਮਤਲਬ ਇੱਕ ਜੰਗਲੀ ਜੀਵਨ ਚੋਂ ਉੱਠ ਕੇ ਤੇ ਅੱਜ ਉਹ ਦੁਨੀਆ ਦੇ ਕਿਸ ਪੜਾਅ 'ਤੇ ਪਹੁੰਚ ਗਿਆ। ਸੋ ਉਹਦੇ ਅੰਤ ਇੱਕ ਗੱਲ ਆਈ ਸੀ ਕਿ ਜਿਹੜੀ Artificial Intelligence ਹੈ ਤੇ ਇਹਨੇ ਮਨੁੱਖ ਨੂੰ ਹੌਲੀ ਹੌਲੀ ਕੰਟਰੋਲ ਕਰ ਲੈਣਾ ਤੇ ਕਿੱਥੇ ਤੱਕ ਪਹੁੰਚ ਗਈ ਹੈ। ਅਜੇ ਆਪਣੀ ਅਰਲੀ ਸਟੇਜ 'ਤੇ ਹੈ, ਮੁੱਢਲੇ ਦਿਨਾਂ ਦੇ ਵਿੱਚ ਹੈ, ਲੇਕਿਨ ਇਹਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਤੇ ਜਿਹੜੇ ਵਿਗਿਆਨੀ ਨੇ ਜਾਂ ਇਹਦੇ ਮਾਹਰ ਨੇ, ਤਾਂ ਅਜੇ ਤੱਕ ਇਹਦੀਆਂ ਪੰਜ ਸਟੇਜਿਸ ਦੱਸਦੇ ਨੇ ਅਗਲੀਆਂ ਜਿਹੜੀਆਂ ਹੈਗੀਆਂ, ਤੇ ਇਹ ਪੰਜ ਤੇ ਹੀ ਗੱਲ ਨਹੀਂ ਠਹਿਰਨੀ, ਇਹ ਬਹੁਤ ਅੱਗੇ ਤੱਕ ਜਿਹੜੀ ਜਾਊਗੀ ਤੇ ਕਿੱਥੇ ਤੱਕ ਜਾਊਗੀ ਮਤਲਬ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਲੇਕਿਨ ਸਾਡੇ ਜਿਹੜੇ ਦੋਸਤ ਸੀਗੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਸੁਰਜੀਤ ਸਿੰਘ ਨੂੰ ਜੋ ਪੱਤਰਕਾਰ ਵੀ ਨੇ, ਲੇਖਕ ਵੀ ਨੇ, ਸੋ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇਸ ਵਿਸ਼ੇ 'ਤੇ ਹੋਰ ਗੱਲਬਾਤ ਕਰੋ। ਸੋ ਅਸੀਂ ਕੁਛ ਦੋਸਤ ਨੇ ਮੇਰੇ ਜਿਹਨਾਂ ਨਾਲ ਮੈਂ ਡਿਸਕਸ ਕਰ ਸਕਦਾ, ਗੱਲਾਂ ਵਿਚਾਰ ਸਕਦਾ। ਤਾਂ ਪਿਛਲੇ ਦਿਨ ਅਸੀਂ ਇਸੇ ਵਿਸ਼ੇ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਤੇ ਜਿਹਦੇ ਵਿੱਚ ਅਸੀਂ ਜਿਹੜੀ ਕਾਫੀ ਗੱਲਬਾਤ ਇਸ 'ਤੇ ਕੀਤੀ ਕਿ ਅੱਜ ਕੱਲ੍ਹ ਜਿਹੜੀ Artificial Intelligence ਹੈ ਤੇ ਇਹਨੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਸਾਡੇ ਉਹ ਲੈ ਲਏ ਨੇ, ਕਰ ਰਹੀ ਹੈ, ਕਿਸ ਤਰ੍ਹਾਂ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੱਥੋਂ ਤੱਕ ਜਾ ਸਕਦੀ ਹੈ, ਮਤਲਬ ਸੰਭਾਵਨਾਵਾਂ ਨੇ। ਅਸੀਂ ਭਾਵੇਂ ਇਸ ਚੀਜ਼ ਦੇ ਕੋਈ ਮਾਹਰ ਤਾਂ ਨਹੀਂ ਹਾਂ, ਲੇਕਿਨ ਅਸੀਂ ਜਿਸ ਸਮਾਜ ਦੇ ਵਿੱਚ ਰਹਿੰਦੇ ਹਾਂ ਉਹਦੇ ਵਿੱਚ ਕੀ ਵਾਪਰਦਾ ਹੈ, ਕੀ ਤਬਦੀਲੀਆਂ ਨੇ, ਤਾਂ ਇਹ ਜਿਹੜਾ ਹੈਗਾ ਉਹ ਹਰ ਬੰਦੇ ਨੂੰ ਹੀ ਸਮਝਣਾ ਚਾਹੀਦਾ, ਕਿਉਂਕਿ ਬਹੁਤੇ ਲੋਕ ਨੇ ਜਿਹੜੇ ਉਹ ਆਪਣੇ ਖੋਲ 'ਚ ਵੜੇ ਰਹਿੰਦੇ ਨੇ। ਖੋਲ ਮਤਲਬ ਹੈਗਾ ਕਿਸੇ ਧਰਮ ਦਾ ਖੋਲ ਹੋ ਸਕਦਾ ਹੈ, ਕਿਸੇ ਲੈਂਗੁਏਜ ਦਾ ਖੋਲ ਹੋ ਸਕਦਾ ਹੈ, ਕਿਸੇ ਪਰਿਵਾਰ ਦਾ ਖੋਲ ਹੋ ਸਕਦਾ ਹੈ। ਤੇ ਅਸੀਂ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿਵੇਂ ਆਪਾਂ ਪਹਿਲਾਂ ਕੀਤਾ ਸੀ, ਪਹਿਲਾਂ ਗੱਲ ਕੀਤੀ ਸੀ ਕਿ ਲੋਕ ਕਬੀਲਿਆਂ 'ਚ ਰਹਿੰਦੇ ਸੀ, ਅਜੇ ਜਿਹੜਾ ਕਬੀਲਾ ਕਲਚਰ ਹੈ ਨਾ ਉਹ ਸਾਡੇ ਵਿੱਚੋਂ ਨਹੀਂ ਗਿਆ ਹੈਗਾ। ਤੇ ਅਸੀਂ ਪੌਕਟਾਂ ਬਣਾ ਕੇ ਰਹਿੰਦੇ ਹਾਂ ਇਹਨਾਂ ਮੁਲਕਾਂ ਦੇ ਵਿੱਚ ਵੀ। ਜੇ ਤੁਸੀਂ ਦੇਖੋ ਤਾਂ ਬਰੈਂਪਟਨ ਦੇ ਵਿੱਚ ਤੁਹਾਨੂੰ ਸਾਰੇ ਪੰਜਾਬੀ ਮਿਲਣਗੇ, ਜੇ ਤੁਸੀਂ ਮਾਰਕਮ ਚਲੇ ਜਾਓ ਤਾਂ ਸਾਰੇ ਚਾਈਨੀਜ਼ ਲੋਕ ਮਿਲਣਗੇ, ਜੇ ਤੁਸੀਂ ਮਿਸੀਸਾਗਾ ਚਲੇ ਜਾਓ ਤਾਂ ਮੁਸਲਿਮ ਲੋਕ ਮਿਲਣਗੇ। ਇਸ ਤਰ੍ਹਾਂ ਅਸੀਂ ਆਪਣੇ ਕਲਚਰ ਦੇ ਵਿੱਚ, ਆਪਣੇ ਕਲਰ ਦੇ ਵਿੱਚ ਪਾਕਟਾਂ ਬਣਾ ਕੇ ਰਹਿੰਦੇ ਹਾਂ। ਉਹ ਜਿਹੜਾ ਵਿਸ਼ਵ ਕਲਚਰ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਗਲੋਬਲ ਪਿੰਡ, ਗਲੋਬਲ ਵਿਲੇਜ, ਉਹ ਅਸੀਂ ਕਹਿੰਦੇ ਤਾਂ ਹੈਗੇ ਹਾਂ ਲੇਕਿਨ ਅਜੇ ਬਣਿਆ ਨਹੀਂ ਹੈ। ਤੇ ਹੁਣ ਚਲੋ ਆਪਾਂ ਗੱਲ ਉੱਧਰ ਨੂੰ ਕਰਦੇ ਹਾਂ Artificial Intelligence ਵੱਲ ਨੂੰ, ਕਿ ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ, ਰੋਬੋਟ ਨੇ ਕਿੰਨੇ ਕੁ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਕਿੰਨੇ ਕੁ ਕੰਮਾਂ ਦੇ ਵਿੱਚੋਂ ਜਿਹੜੀ ਮਨੁੱਖ ਦੀ ਛੁੱਟੀ ਕਰਵਾ ਦਿੱਤੀ ਹੈ। ਸੋ Artificial Intelligence ਜਿਸ ਤਰ੍ਹਾਂ ਇਸਦੇ ਨਾਂ ਤੋਂ ਹੀ ਤੁਸੀਂ ਸਪਸ਼ਟ ਹੈ, ਆਰਟੀਫਿਸ਼ੀਅਲ ਭਾਵ ਨਕਲੀ, ਠੀਕ ਹੈ। ਇੱਕ ਜਿਹੜਾ ਹੱਡ ਮਾਸ ਦਾ ਬੰਦਾ ਹੈ ਉਹ ਜਿਹੜਾ ਕੁਦਰਤ ਨੇ ਦਿਮਾਗ ਦਿੱਤਾ ਹੋਇਆ ਤਾਂ ਉਹਦੇ ਨਾਲ ਸੋਚਦਾ, ਤੇ ਦੂਸਰੇ ਪਾਸੇ ਇੱਕ ਮਸ਼ੀਨ ਹੈ ਜਿਹਨੂੰ ਮਨੁੱਖ ਨੇ ਤਿਆਰ ਕੀਤਾ ਹੈ, ਉਹਦੀ ਕਿੰਨੀ ਮੈਮਰੀ ਹੈ, ਉਹਦੇ ਵਿੱਚ ਕੀ ਕੁਛ ਪਾਇਆ, ਸਾਰਾ ਕੁਛ ਉਹਦੇ 'ਚ ਮਸ਼ੀਨ ਨੇ ਪਾਇਆ, ਤੇ ਕਿੰਨੀ ਉਹਦੀ ਸਮਰੱਥਾ ਹੈਗੀ ਹੈ ਸੋਚਣ ਦੀ ਹੈ, ਕਿੰਨੀ ਉਹ ਅੱਗੇ ਤੱਕ ਜਾ ਸਕਦੀ ਹੈ। ਇਹ ਭਾਵੇਂ ਤਿਆਰ ਤਾਂ ਮਨੁੱਖ ਕਰਦਾ, ਲੇਕਿਨ ਇਹ ਵੀ ਜਨਰੇਸ਼ਨ ਵਾਈਜ਼ ਜਨਰੇਸ਼ਨ ਅੱਗੇ ਜਾ ਰਹੀ ਆ। ਜਿਵੇਂ ਹੁਣ ਰਿਸਰਚ ਕਰਨ ਵਾਲੇ ਤਾਂ ਇਹ ਵੀ ਕਹਿੰਦੇ ਨੇ, ਜਿਵੇਂ ਆਪਾਂ ਕਿਹਾ ਕਿ ਇਸ ਧਰਤੀ ਤੇ ਜਿਹੜੀ ਮਨੁੱਖੀ ਵਸੋਂ ਹੈ ਇਹ ਕਿੱਥੋਂ ਆਈ, ਕਿਵੇਂ ਆਈ ਤੇ ਕਿਵੇਂ ਸਾਰਾ ਕੁਝ ਵਾਪਰਿਆ। ਉਹ ਆਪਾਂ ਪਿਛਲੇ ਐਪੀਸੋਡ ਦੇ ਵਿੱਚ ਗੱਲਾਂ ਕੀਤੀਆਂ ਸੀ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਹਿਊਮਨ ਐਵੋਲੂਸ਼ਨ ਕਿਸ ਤਰ੍ਹਾਂ ਹੋਇਆ, ਕਿੱਦਾਂ ਪਾਣੀ ਵਾਲੇ ਜੀਵਾਂ ਤੋਂ ਫਿਰ ਮਤਲਬ ਜਿਹੜੇ ਰੀਂਗਣ ਵਾਲੇ ਜੀਵ, ਦੁੱਧ ਦੇਣ ਵਾਲੇ ਜੀਵ ਤੇ ਫਿਰ ਜਿਹੜੇ ਜੰਗਲੀ ਜੀਵ, ਕਿਵੇਂ ਹੋਮੋਸੇਪੀਅਨ ਕਿਵੇਂ ਬੰਦੇ ਤੱਕ ਆਏ। ਲੇਕਿਨ ਕੋਈ ਵੀ ਥਿਊਰੀ ਆ ਜਿਹੜੀ ਉਹ ਫਾਈਨਲ ਨਹੀਂ, ਕਿਉਂਕਿ ਅੱਖੀਂ ਤਾਂ ਕਿਸੇ ਨੇ ਨਹੀਂ ਦੇਖਿਆ ਨਾ, ਰਿਸਰਚ ਖੋਜਾਂ ਹੀ ਨੇ, ਤੇ ਖੋਜਾਂ ਗਲਤ ਵੀ ਹੋ ਸਕਦੀਆਂ ਨੇ, ਖੋਜਾਂ ਠੀਕ ਵੀ ਹੋ ਸਕਦੀਆਂ ਨੇ, ਤੇ ਬਹੁਤ ਸਾਰਾ ਕੁਝ ਇਹੋ ਜਿਹਾ ਵੀ ਹੈ ਸੋ ਜੋ ਸਾਨੂੰ ਅਜੇ ਪਤਾ ਨਹੀਂ, ਠੀਕ ਹੈ। ਹੋ ਸਕਦਾ ਭਵਿੱਖ ਦੇ ਵਿੱਚ ਪਤਾ ਲੱਗ ਜਾਵੇ, ਹੋ ਸਕਦਾ ਕਈ ਚੀਜ਼ਾਂ ਸਾਨੂੰ ਪਤਾ ਹੀ ਨਾ ਲੱਗਣ। ਸੋ ਇੱਕ ਥਿਊਰੀ ਇਹ ਵੀ ਹੈ, ਤੇ ਇੱਕ ਜਿਹੜਾ ਹੈਗਾ ਜਦ ਤੁਸੀਂ ਇੰਟਰਨੈਟ ਤੇ ਜਾਓਗੇ ਤਾਂ ਇੱਕ ਐਨੂਨਾਕੀ ਜੇ ਤੁਸੀਂ ਟਾਈਪ ਕਰੋਗੇ ਤੇ ਉਹ ਐਨੂਨਾਕੀ ਦੀ ਜਿਹੜੀ ਥਿਊਰੀ ਹੈ ਉਹ ਇਹ ਦੱਸਦੀ ਹੈ ਕਿ ਜਿਹੜਾ ਹਿਊਮਨ ਹੈ ਇਸ ਅਰਥ ਦੇ ਉੱਪਰ ਇਹ ਜਨਰੇਟ ਕੀਤਾ ਗਿਆ, ਠੀਕ ਹੈ। ਇਹ ਜਿਹੜਾ ਹੈਗਾ ਕਿਸੇ ਹੋਰ ਪਲਾਨਟ ਤੋਂ ਸੱਭਿਅਤਾ ਲਿਆ ਕੇ ਇਸ ਮਨੁੱਖ ਨੂੰ ਇੱਥੇ ਵਸਾਇਆ ਗਿਆ ਹੈ, ਜੈਨੇਟੀਕਲ ਇੰਜੀਨੀਅਰਿੰਗ ਇਹਦੀ ਕੀਤੀ ਗਈ ਹੈ। ਐਨੂਨਾਕੀ ਇਹ ਕਹਿੰਦਾ। ਉਹ ਕਹਿੰਦਾ ਹੈ ਕਿ ਲੰਬਾ ਸਮਾਂ ਪਹਿਲਾਂ, ਕਿਉਂਕਿ ਜਿਹੜੇ ਗ੍ਰਹਿ ਨੇ ਆਪਣੀ ਚਾਲ ਬਦਲਦੇ ਰਹਿੰਦੇ ਨੇ, ਕਈ ਮਤਲਬ ਇਸ ਤਰ੍ਹਾਂ ਦੇ ਸਿਤਾਰੇ ਨੇ ਜਾਂ ਗ੍ਰਹਿ ਨੇ ਜਾਂ ਮਤਲਬ ਛੋਟੇ ਛੋਟੇ ਧਰਤੀਆਂ ਨੇ, ਤੇ ਜਿਹੜੀਆਂ ਕਈ ਕਈ ਹਜ਼ਾਰ ਸਾਲ ਬਾਅਦ ਸਾਡੇ ਸੋਲਰ ਸਿਸਟਮ 'ਚ ਹੀ ਲੰਘਦੀਆਂ ਨੇ, ਠੀਕ ਹੈ। ਤਾਂ ਉਹ ਜਿਹੜੇ ਲੋਕ ਨੇ ਤੇ ਉਹਨਾਂ ਦੀ ਜਿਹੜੀ ਟੈਕਨੋਲੋਜੀ ਆ, ਹੋ ਸਕਦਾ ਬਹੁਤ ਐਡਵਾਂਸ ਹੋਵੇ, ਸਾਡੇ ਤੋਂ ਬਹੁਤ ਐਡਵਾਂਸ ਹੋਣ।
ਤੇ ਉਹ ਕਹਿੰਦੇ ਵੀ ਕੋਈ ਸਮਾਂ ਇਹੋ ਜਿਹਾ ਵੀ ਸੀ ਜਦੋਂ ਇੱਕ ਪਲੈਨਟ ਤੋਂ, ਇੱਕ ਧਰਤੀ ਤੋਂ ਦੂਜੀ ਧਰਤੀ ਤੱਕ ਮਨੁੱਖ ਜਾਣ ਦੇ ਸਮਰੱਥ ਸੀਗਾ। ਇਹ ਹੁਣ ਪਤਾ ਨਹੀਂ ਕਦੋਂ ਉਹਦੀ ਗੱਲ ਹੋਊ, ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕਈ ਵਾਰ ਪਸੋਂ ਪਸਾਰਾ, ਖਬਰਾਂ ਸਾਇੰਸ ਕਿੱਥੇ ਤੱਕ ਗਈ ਹੈ, ਕਿੱਥੇ ਤੱਕ ਕਿੰਨੀ ਤਰੱਕੀ ਕਰਕੇ ਫਿਰ ਹੈ ਜਿਹੜੀ ਉਹ ਖਤਮ ਹੋ ਗਈ ਹੈ। ਸੋ ਉਹ ਕਹਿੰਦੇ ਨੇ ਕਿ ਉਹ ਮਨੁੱਖ ਨੇ ਇੱਥੇ ਲਿਆ ਕੇ ਜਿਹੜਾ ਹੈਗਾ ਕਿਸੇ ਹੋਰ ਜਗ੍ਹਾ ਤੋਂ ਵਸੋਂ, ਕਿਉਂਕਿ ਇੱਥੇ ਜਿਹਨੂੰ ਆਪਾਂ ਹੈਬੀਟੇਬਲ ਜ਼ੋਨ ਕਹਿੰਦੇ ਹਾਂ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਰਹਿਣ ਦੇ ਸਮਰੱਥ ਸੀ, ਤੇ ਇੱਥੇ ਜਿਹੜਾ ਮਨੁੱਖ ਉਹਨੂੰ ਵਸਾਇਆ ਹੋਵੇ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਹੋ ਸਕਦਾ ਅਜੇ ਵੀ ਜਿਹੜਾ ਮਨੁੱਖੀ ਦਿਮਾਗ ਹੈ ਉਹਨੂੰ ਕਿਸੇ ਹੋਰ ਗ੍ਰਹਿ ਤੋਂ ਕੰਟਰੋਲ ਕੀਤਾ ਜਾ ਰਿਹਾ ਹੋਵੇ, ਠੀਕ ਹੈ। ਤੁਹਾਡੇ ਬ੍ਰੇਨ ਨੂੰ ਮਤਲਬ ਕੀ ਤੁਹਾਡੇ ਤੋਂ ਰਿਸਰਚ ਕਰਾਉਣੀ ਹੈ, ਕੀ ਕਢਾਉਣਾ ਹੈ, ਹੋ ਸਕਦਾ ਕੋਈ ਹੋਰ ਪਾਵਰ ਹੈ ਜਿਹੜੀ ਉਹਨੂੰ ਕੰਟਰੋਲ ਕਰ ਰਹੀ ਹੋਵੇ। ਲੇਕਿਨ ਇਹ ਸਾਰੇ ਅੰਦਾਜ਼ੇ ਨੇ, ਆਪਾਂ ਕੁਛ ਨਹੀਂ ਕਹਿ ਸਕਦੇ। ਸੋ ਜਿੱਦਾਂ ਨਿਕੋਲਾ ਟੈਸਲਾ ਹੈ, ਠੀਕ ਆ, ਨਿਕੋਲਾ ਟੈਸਲਾ ਨੂੰ ਕਈ ਬੰਦੇ ਸਮਝਦੇ ਨੇ ਕਿ ਉਹ ਸਾਡੀ ਧਰਤੀ ਦਾ ਬੰਦਾ ਨਹੀਂ ਸੀ। ਸੋ ਜਿਸ ਤਰ੍ਹਾਂ ਉਹ ਬਿਜਲੀ ਤੇ ਉਹਨੇ ਖੋਜਾਂ ਕੀਤੀਆਂ, ਸੋ ਜਿਸ ਤਰ੍ਹਾਂ ਉਹਨੇ ਮੋਟਰ ਦੀ ਕਾਢ ਕੱਢੀ, ਸੋ ਜਿਸ ਤਰ੍ਹਾਂ ਦੁਨੀਆ ਇੱਕਦਮ ਬਦਲਤੀ, ਤੇ ਉਹ ਤਾਂ ਮਤਲਬ ਇੰਨਾ ਬੰਦਾ ਕਹਿ ਲਓ ਕਿ ਦਿਮਾਗੀ ਬੰਦਾ ਸੀਗਾ। ਤੇ ਉਹ ਕਹਿੰਦਾ ਸੀਗਾ ਕਿ ਬਿਨਾਂ ਤਾਰ ਤੋਂ ਤੇ ਉਹ ਜਿਹੜਾ ਬਿਜਲੀ ਹੈਗੀ ਆ ਉਹਨੂੰ ਕਿਤੇ ਵੀ ਪਹੁੰਚਾਇਆ ਜਾ ਸਕਦਾ ਹੈ। ਤੇ ਉਹਦੇ ਜਿਹੜੇ ਉਹਨੇ ਕੋਈ ਉੱਥੇ ਇਸ ਤਰ੍ਹਾਂ ਦੇ ਇਕਵਿਪਮੈਂਟਸ ਲਾਏ ਤਾਂ ਉਹ ਇੰਨੇ ਸਟਰੋਂਗ ਸੀ, ਇੰਨੇ ਪਾਵਰਫੁਲ ਸੀ, ਲੇਕਿਨ ਫਿਰ ਉਹਦੀ ਜਿਹੜੀ ਆ ਮੌਤ ਹੋ ਗਈ। ਤੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਕਈ ਵਾਰ ਲੱਗਦੀਆਂ ਨੇ ਕਿ ਮਨੁੱਖ ਨੂੰ ਸ਼ਾਇਦ ਉਹ ਕਿਸੇ, ਹਰ ਮਨੁੱਖ ਇਸ ਤਰ੍ਹਾਂ ਦਾ ਨਹੀਂ ਹੁੰਦਾ, ਹਰ ਬੰਦਾ ਆਇਨਸਟਾਈਨ ਨਹੀਂ ਬਣ ਸਕਦਾ। ਸੋ ਇਹ ਜਿਹੜਾ ਹੈਗਾ ਮਨੁੱਖ, ਇਹ ਜਿਹੜੀਆਂ ਖੋਜਾਂ ਕਰਦੇ ਨੇ ਤੇ ਇਹ ਜਿਹੜੀਆਂ ਖੋਜਾਂ ਨੇ, ਹੋ ਸਕਦਾ ਹੈ ਇਹਨਾਂ ਨੂੰ ਕੋਈ ਹੋਰ ਬੰਦਾ ਮਤਲਬ ਇਸ ਧਰਤੀ ਦਾ, ਇੱਥੋਂ ਦਾ ਜਿਹੜਾ ਵਿਗਿਆਨ ਹੈ, ਇੱਥੋਂ ਜਿਹੜਾ ਸਭ ਕੁਛ ਆ, ਉਹਨੂੰ ਅੱਪ ਲੈ ਕੇ ਆਉਣ ਲਈ ਹੋ ਸਕਦਾ ਕੋਈ ਕੁਦਰਤ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਉਹ ਵਰਤਾਉਂਦੀ ਹੋਵੇ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਕੋਈ ਬੰਦਾ ਉੱਪਰੋਂ ਕੋਈ ਕੰਟਰੋਲ ਕਰਦਾ, ਮਤਲਬ ਇੱਥੇ ਸਾਡੇ ਆਪਣੇ 'ਚ ਵੀ ਹੋ ਸਕਦੇ ਨੇ। ਤਾਂ ਉਹਦੇ ਵਿੱਚ ਕਈ ਕਈ ਵਾਰ ਖੁਦ ਇੱਦਾਂ ਦੇ ਜੀਨੀਅਸ ਮਨੁੱਖ ਨੇ, ਜਿਵੇਂ ਕਹਿੰਦੇ ਨੇ ਕਿ ਇਸ ਧਰਤੀ ਦੇ ਉੱਪਰ ਹੁਣ ਤੱਕ ਜਿਹੜਾ ਸਾਡਾ ਮਨੁੱਖੀ ਜੀਵਨ ਹੈ ਉਹ ਤੋਂ ਸਭ ਤੋਂ ਵੱਧ ਦਿਮਾਗ ਹੈ ਜਿਹੜਾ ਵਰਤਿਆ ਉਹ ਆਇਨਸਟਾਈਨ ਨੇ ਵਰਤਿਆ, ਉਹ ਵੀ ਕੁਛ ਕੁ ਪਰਸੈਂਟ, ਠੀਕ ਆ। ਤੇ ਇਹਦਾ ਮਤਲਬ ਜੇ ਉਹ 15-16% ਦਿਮਾਗ ਵਰਤਦਾ, ਇਹਦਾ ਮਤਲਬ ਹੈਗਾ ਤਾਂ ਬਹੁਤ ਵੱਡਾ ਜੇ ਸਾਡਾ ਜਿਹੜਾ ਦਿਮਾਗ, ਮੈਮਰੀ ਜਾਂ ਸਾਡਾ ਕੰਮ ਕਰਨ ਦੀ ਸਮਰੱਥਾ ਉਹ ਪਈ ਹੈ। ਤਾਂ ਸਾਡਾ ਸਮਾਂ ਇਹੋ ਜਿਹਾ ਹੈ, ਮੇਰਾ ਜਾਂ ਮੇਰੇ ਵਰਗੇ ਲੋਕਾਂ ਦਾ ਜਾਂ ਮੇਰੀ ਉਮਰ ਦੇ ਲੋਕਾਂ ਦਾ, ਜਿਨ੍ਹਾਂ ਨੇ ਬਹੁਤ ਕੁਛ ਦੇਖਿਆ।
ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਆਪਣੇ ਬਚਪਨ ਦੇ ਵਿੱਚ ਟਿੱਬੇ ਦੇਖੇ, ਪਾਣੀ ਦੇ ਖੂਹ ਦੇਖੇ, ਅਜੇ ਬਿਜਲੀ ਨਹੀਂ ਸੀ ਪਿੰਡਾਂ 'ਚ ਆਈ, ਹਾਂਜੀ, ਤੇ ਅਜੇ ਇੰਜਣ ਜਾਂ ਇਸ ਤਰ੍ਹਾਂ ਦੀਆਂ ਮੋਟਰ ਗੱਡੀਆਂ ਨਹੀਂ ਸੀ ਆਈਆਂ, ਠੀਕ ਹੈ। ਤੇ ਉਹ ਸਮਾਂ ਅਸੀਂ ਦੇਖਿਆ ਜੋ ਬਿਲਕੁਲ 2000 ਸਾਲ ਪਹਿਲਾਂ ਜਿੱਦਾਂ ਮਨੁੱਖ ਦਾ ਜੀਵਨ ਸੀ, ਕੱਚੇ ਘਰਾਂ 'ਚ ਰਹਿੰਦਾ ਸੀ ਤੇ ਉਸ ਤਰ੍ਹਾਂ ਦਾ ਸੀ। ਔਰ ਫਿਰ ਇੱਕਦਮ ਤਬਦੀਲੀ ਆਉਂਦੀ ਹੈ। ਪਿੰਡਾਂ ਦੇ ਵਿੱਚ ਕਿਸੇ ਬਿਰਲੇ ਟਾਵੇਂ ਘਰ ਫੋਨ ਹੁੰਦਾ ਸੀ, ਕੋਈ ਟੈਲੀਫੋਨ ਨਹੀਂ ਸੀ ਹੁੰਦਾ, ਤੇ ਦੂਸਰੇ ਚੌਂਕੇ ਹੁੰਦੇ ਸੀ ਜਿਹੜੇ ਇੱਦਾਂ ਇੱਦਾਂ ਆਪਾਂ ਡਾਇਲ ਕਰਦੇ ਹਾਂ, ਉਹ ਹੁੰਦੇ ਸੀ। ਤੇ ਫਿਰ ਜਿਹੜਾ ਮੇਰੇ ਦੇਖਦੇ ਦੇਖਦੇ ਟੈਲੀਵਿਜ਼ਨ ਆਇਆ, ਰੇਡੀਓ ਮੇਰੇ ਤੋਂ ਪਹਿਲਾਂ ਆ ਗਿਆ ਸੀ, ਲੇਕਿਨ ਹਰ ਘਰ 'ਚ ਰੇਡੀਓ ਨਹੀਂ ਸੀ ਹੁੰਦਾ। ਤੇ ਬਿਜਲੀ ਬਹੁਤ ਸਾਰੇ ਮੇਰੇ ਦੇਖਦੇ ਦੇਖਦੇ ਆਈ ਆ। ਤੇ ਮੈਂ ਅੱਠਵੀਂ ਕਲਾਸ 'ਚ ਪੜ੍ਹਦਾ ਸੀ ਜਦੋਂ ਮੇਰੇ ਨਾਨਕੇ ਪਿੰਡ ਬਿਜਲੀ ਆਈ ਹੈ, ਤੇ ਮੇਰਾ ਜਿਹੜਾ ਆਪਣਾ ਦਾਦਕਾ ਪਿੰਡ ਹੈ ਉਹਦੇ 'ਚ ਬਿਜਲੀ ਸੀਗੀ। ਉਹ ਥੋੜ੍ਹਾ ਜਿਹਾ ਸਾਡੇ ਤੋਂ ਐਡਵਾਂਸ ਸੀਗਾ ਕਿ ਇਹ ਜਿਹੜਾ ਇਲਾਕਾ ਸੀ ਜਿੱਥੇ ਮੈਂ ਰਹਿੰਦਾ ਸੀ ਤੇ ਰੇਤਲਾ ਇਲਾਕਾ ਸੀ, ਜਿੱਥੇ ਮਾਰੂ ਫਸਲਾਂ ਹੁੰਦੀਆਂ ਸੀ, ਮੀਂਹ ਪੈ ਗਿਆ ਤਾਂ ਫਸਲ ਹੋ ਗਈ, ਨਹੀਂ ਹੋਇਆ ਤਾਂ ਨਾ ਸਹੀ। ਸੋ ਔਰਗੈਨਿਕ ਖੇਤੀ ਸੀ, ਮਤਲਬ ਘਰ ਘਰ ਦੀ ਖਾਦ ਪਾ ਕੇ, ਜਿਹਦੇ ਕੋਈ ਰੇਹਾਂ ਸਪਰੇਆਂ ਨਹੀਂ ਸੀ, ਹੱਥੀਂ ਗੋਡੀ ਕੀਤੀ ਜਾਂਦੀ ਸੀ, ਹੱਥੀਂ ਸਿੰਚਾਈ ਕੀਤੀ ਜਾਂਦੀ ਸੀ। ਸੋ ਇਸ ਤਰ੍ਹਾਂ ਦਾ ਮਾਹੌਲ ਸੀ। ਸੋ ਫਿਰ ਦੋਸਤੋ 1900 ਕਹਿ ਲਓ 85 ਤੋਂ ਬਾਅਦ ਜਾਂ 1990 ਤੋਂ ਬਾਅਦ ਤੇ ਉਹ ਤਬਦੀਲੀ ਆਈ, ਉਹ ਤਬਦੀਲੀ ਆਈ, ਤੇ ਪਿਛਲੇ ਜਿਹੜੇ 25-30 ਸਾਲ ਨੇ ਨਾ, ਇਹਨਾਂ ਨੇ ਸਾਰੀ ਦੁਨੀਆ ਹੀ, ਮਤਲਬ ਤੁਸੀਂ ਕੋਈ ਵੀ ਖੇਤਰ ਦੇਖ ਲਓ ਦੁਨੀਆ ਦਾ, ਉਹਨੂੰ ਬਦਲ ਕੇ ਰੱਖਤੀ। ਮਿਊਜ਼ਿਕ ਦੇ ਖੇਤਰ ਦੇ ਵਿੱਚ ਦੇਖ ਲਓ, ਸਾਡੇ ਟਾਈਮ ਵੱਡੇ ਵੱਡੇ ਤਵੇ ਹੁੰਦੇ ਸੀਗੇ ਤੇ ਉਹ ਫਿਰ ਕਰਦੇ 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 ਕੈਸਟਾਂ ਆ ਗਈਆਂ, ਕੈਸਟਾਂ ਤੋਂ ਸੀਡੀਆਂ ਆ ਗਈਆਂ, DVD player ਆ ਗਏ, ਤੇ ਉਹ ਸਾਰੇ ਹੀ ਉਹ ਜਿਹੜੇ ਹੈਗੇ ਨੇ ਉਹ ਪੁਰਾਣੀ ਗੱਲ ਬਣ ਕੇ ਰਹਿ ਗਏ। ਕਿਸੇ ਮਤਲਬ ਖੋਜ ਦਾ ਅੰਤ ਮੈਂ ਇੰਨੀ ਛੇਤੀ ਹੁੰਦੀ ਨਹੀਂ ਦੇਖਿਆ। ਮਿਊਜ਼ਿਕ ਦੇ ਖੇਤਰ ਦੇ ਵਿੱਚ ਕੋਈ ਬੰਦਾ ਪਾਕਿਸਤਾਨ ਬੈਠਾ, ਕੋਈ ਇੰਡੀਆ ਬੈਠਾ, ਤੁਸੀਂ ਉਹਦੀ ਕੋਲੈਬੋਰੇਸ਼ਨ ਕਰਾ ਸਕਦੇ ਹੋ, ਮਿਊਜ਼ਿਕ ਦਵਾ ਸਕਦੇ ਹੋ। ਤੁਸੀਂ ਮਿਊਜ਼ਿਕ ਅੱਜ ਬਣਾ ਲਓ, ਕਿਸੇ ਨੂੰ ਮਿਊਜ਼ਿਕ ਭੇਜ ਦਿਓ, ਉਹ ਕੋਈ ਹਜ਼ਾਰਾਂ ਕਿਲੋਮੀਟਰ ਦੂਰ ਬੈਠਾ ਗਾਉਂਦਾ ਤੇ ਤੁਸੀਂ ਆਪਣੇ ਕੰਪਿਊਟਰ 'ਤੇ ਗੀਤ ਤਿਆਰ ਕਰ ਦਿੰਦੇ ਹੋ। ਸੋ ਇਹ ਚੀਜ਼ਾਂ ਕਿੱਥੇ ਸੀ? ਇਹ ਤਬਦੀਲੀਆਂ ਇਕੱਲੀਆਂ ਮਿਊਜ਼ਿਕ 'ਚ ਨਹੀਂ ਆਈਆਂ, ਇੰਡਸਟਰੀਅਲ ਖੇਤਰ ਦੇ ਵਿੱਚ ਵੀ ਬਹੁਤ ਵੱਡੀਆਂ ਤਬਦੀਲੀਆਂ ਆਈਆਂ। ਤੇ ਇਹ ਫਿਰ ਹੈਗਾ ਕਿ ਮਨੁੱਖ, ਕਿਉਂਕਿ ਦਿਮਾਗ ਉਹਦਾ ਇੰਨਾ ਕੁ ਸੀਗਾ, ਮਤਲਬ ਐਡੀ ਛੇਤੀ ਨਹੀਂ ਸੀ ਬਸ, ਮਨੁੱਖ ਨੇ ਮਸ਼ੀਨਾਂ ਤੋਂ ਕੰਮ ਲੈਣਾ ਸ਼ੁਰੂ ਕਰ ਦਿੱਤਾ। ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਜਿਹੜੀ ਉਹ ਸੱਭਿਅਤਾ ਆਈ ਸੀ ਤੇ ਉਹਨੇ ਪਸ਼ੂਆਂ ਨੂੰ ਆਪਣੇ ਗੁਲਾਮ ਬਣਾ ਲਿਆ ਤੇ ਪਸ਼ੂਆਂ ਤੋਂ ਕੰਮ ਲੈਣਾ ਸ਼ੁਰੂ ਕਰ ਦਿੱਤਾ। ਤੇ ਹੁਣ ਸਾਡੇ ਟਾਈਮ ਦੇ ਵਿੱਚ ਕੀ ਹੋਇਆ ਕਿ ਮਸ਼ੀਨ ਨੂੰ ਮਨੁੱਖ ਨੇ ਆਪਣਾ ਗੁਲਾਮ ਬਣਾ ਲਿਆ ਤੇ ਮਸ਼ੀਨਾਂ ਤੋਂ ਕੰਮ ਲੈਣਾ ਸ਼ੁਰੂ ਕਰ ਦਿੱਤਾ। ਠੀਕ ਹੈ, ਹੁਣ ਇੱਕ ਸਮਾਂ ਕਹਿੰਦੇ ਅੱਗੇ ਇਹ ਵੀ ਆਉਣ ਵਾਲਾ ਹੈ ਕਿ ਮਸ਼ੀਨਾਂ ਮਨੁੱਖ ਤੋਂ ਕੰਮ ਲੈਣਾ ਸ਼ੁਰੂ ਕਰ ਦੇਣਗੀਆਂ, ਮਸ਼ੀਨਾਂ ਨੇ ਜਿਹੜਾ ਮਨੁੱਖ ਨੂੰ ਆਪਣਾ ਗੁਲਾਮ ਬਣਾ ਲੈਣਗੀਆਂ। ਸੋ ਇਹਦੇ ਬਾਰੇ ਗੱਲ ਕਰਾਂਗੇ। ਤੇ ਆਰਟੀਫੀਸ਼ੀਅਲ ਇੰਟੈਲੀਜੈਂਟ ਜਿਹੜੀ ਹੈਗੀ ਹੈ, ਇੰਟੈਲੀਜੈਂਸ ਮਾਫ ਕਰਨਾ ਜਿਹੜੀ ਹੈਗੀ ਹੈ, ਤਾਂ ਉਹ ਜਿਹੜਾ ਹੈਗਾ ਕਿ ਮਸ਼ੀਨੀ ਅਕਲ, ਮਸਨੂਈ ਬੁੱਧੀ ਜਾਂ ਮਸ਼ੀਨੀ ਦਿਮਾਗ, ਇਹ ਜਿਹੜਾ ਹੈਗਾ ਤੇ ਇਹਦੇ ਨਾਲ ਜੁੜੇ ਹੋਏ ਪ੍ਰੋਡਕਟ ਅੱਗੇ ਆ ਰਹੇ ਨੇ। ਸੋ ਟੈਲੀਫੋਨ ਦੇ ਖੇਤਰ ਦੇ ਵਿੱਚ ਤੁਹਾਨੂੰ ਪਤਾ ਕਿ ਬਹੁਤ ਤਰੱਕੀ ਹੋਈ ਹੈ। ਆਪਾਂ ਪਹਿਲਾਂ ਕਹਿੰਦੇ ਕਿ ਪਿੰਡਾਂ 'ਚ ਟੈਲੀਫੋਨ ਹੁੰਦਾ ਸੀ ਤੇ ਫਿਰ ਉਹ ਜਿਹੜੇ ਨੋਕੀਆ ਦੇ, ਮੋਟੋਰੋਲਾ ਦੇ ਵੱਡੇ ਵੱਡੇ ਫੋਨ ਨੇ, ਉਹ ਆਏ। ਪਹਿਲਾਂ ਸਾਡੇ ਘਰਾਂ ਦੇ ਵਿੱਚ ਜਦੋਂ ਮਤਲਬ ਫੋਨ ਆਏ ਨਾ, ਤਾਂ ਜਿਹਨਾਂ ਦਾ ਨੰਬਰ ਡਿਸਪਲੇ ਹੁੰਦਾ, ਸਾਨੂੰ ਹੁੰਦਾ ਸੀ ਹੈਰਾਨੀ ਵੀ ਲੈ ਹੁਣ ਤਾਂ ਪਤਾ ਲੱਗਦਾ ਵੀ ਕਿਹੜਾ ਬੰਦਾ ਸਾਨੂੰ ਫੋਨ ਕਰਦਾ, ਠੀਕ ਆ, ਕਿਹਦਾ ਫੋਨ ਚੱਕਣਾ, ਕਿਹਦਾ ਨਹੀਂ ਚੱਕਣਾ, ਤੇ ਉਹ ਤੁਹਾਨੂੰ ਸਾਰਾ ਪਤਾ ਲੱਗਦਾ ਸੀਗਾ। ਤੇ ਫਿਰ ਸੈੱਲ ਫੋਨ ਆ ਗਏ, ਮੋਬਾਈਲ ਫੋਨ ਆ ਗਏ, ਵੱਡੇ ਵੱਡੇ ਫੋਨ। ਜਿਵੇਂ ਮੈਂ ਤੁਹਾਨੂੰ ਦੱਸਦਾ ਤੇ ਮੈਂ ਜਿਹੜਾ ਪਹਿਲਾ ਫੋਨ ਸੀਗਾ ਉਹ ਤਕਰੀਬਨ 1996 'ਚ ਲਿਆ, ਠੀਕ ਹੈ, 1996 'ਚ। ਸਟਿਲ ਮੇਰਾ ਨੰਬਰ ਉਹੀ ਹੈ, ਠੀਕ ਹੈ। ਉਹ ਸੈੱਲ ਫੋਨ ਵੱਡਾ ਸਾਰਾ ਫੋਨ ਸੀ ਮੇਰੇ ਕੋਲ, ਨੋਕੀਆ ਦਾ ਵੀ ਰੱਖਿਆ ਮੈਂ, ਮੋਟੋਰੋਲਾ ਦਾ ਵੀ ਰੱਖਿਆ, ਤੇ ਬਾਅਦ ਦੇ ਵਿੱਚ ਆਈਫੋਨ ਜਾਂ ਕਹਿ ਲਓ ਸੈਮਸੰਗ, ਇਹ ਬਾਅਦ ਦੇ ਵਿੱਚ ਆਏ ਨੇ। ਔਰ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਕੰਪਿਊਟਰ ਦੇ ਖੇਤਰ ਦੇ ਵਿੱਚ ਬੜੀ ਤਬਦੀਲੀ ਆਈ। ਤਾਂ ਮੈਂ ਪਹਿਲਾਂ ਕਦੇ ਕਦੇ ਨਾਂ ਸੁਣਦਾ ਹੁੰਦਾ ਸੀ ਉੱਥੇ ਕੰਪਿਊਟਰ ਦੀਆਂ ਕਲਾਸਾਂ ਲੱਗਦੀਆਂ ਨੇ, ਕੰਪਿਊਟਰ ਕਦੇ ਦੇਖਿਆ ਹੀ ਨਹੀਂ ਸੀਗਾ, ਵਰਤਣਾ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਅਸੀਂ ਰਾਈਟਿੰਗ ਦੇ ਖੇਤਰ ਦੇ ਵਿੱਚ ਜਿਹੜਾ ਸਾਰਾ ਕੁਝ ਲਿਖਦੇ ਹੁੰਦੇ ਸੀਗੇ ਉਹ ਹੱਥੀਂ ਲਿਖਦੇ ਸੀ, ਚਿੱਠੀਆਂ ਲਿਖਣੀਆਂ ਉਹ ਵੀ ਹੱਥੀਂ ਭੇਜਣੀਆਂ, ਲਿਖ ਕੇ ਭੇਜਣੀਆਂ। ਲੇਕਿਨ ਫਿਰ ਕੰਪਿਊਟਰ ਆ ਗਿਆ ਤੇ ਫਿਰ ਜਦੋਂ ਮੈਂ ਇੱਥੇ ਆਇਆ ਤੇ ਮੈਂ ਰਾਈਟਿੰਗ ਦਾ ਕੰਮ ਪਹਿਲਾਂ ਲਿਖ ਕੇ ਹੀ ਕਰਦਾ ਸੀ। ਮੇਰੀਆਂ ਦੋ ਕਿਤਾਬਾਂ ਹੱਥ ਲਿਖਤ ਖਰੜਿਆਂ ਨਾਲ ਵਾਰ-ਵਾਰ ਸੋਧ ਕੇ, ਵਾਰ-ਵਾਰ ਲਿਖ ਕੇ ਤਿਆਰ ਕੀਤੀਆਂ ਹੋਈਆਂ ਨੇ। ਲੇਕਿਨ ਫਿਰ ਮੈਂ 1995 ਦੇ ਵਿੱਚ ਕੰਪਿਊਟਰ ਲਿਆ। 1995 ਦੇ ਵਿੱਚ ਕੰਪਿਊਟਰ ਲੈ ਕੇ ਮੈਂ ਹੌਲੀ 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 ਉਹਦੇ ਉੱਤੇ ਇੱਕ ਦੋ ਉਂਗਲੀਆਂ ਨੇ, ਕਿਉਂਕਿ ਮੈਂ ਟਾਈਪ ਕਰਨੀ ਨਹੀਂ ਸੀ ਸਿੱਖੀ, ਟਾਈਪ ਕਰਨੀ ਸਿੱਖੀ। ਸੋ ਫਿਰ ਇੱਕ ਸਮਾਂ ਉਹ ਆਉਂਦਾ ਕਿ ਮੈਂ ਟੋਟਲੀ ਡਿਪੈਂਡੈਂਟ ਹੋ ਜਾਂਦਾ ਕੰਪਿਊਟਰ 'ਤੇ, ਕੰਪਿਊਟਰ ਮੇਰੇ ਜਿਸਮ ਦਾ ਇੱਕ ਹਿੱਸਾ ਬਣ ਜਾਂਦਾ। ਸੋ ਅੱਜ ਕੱਲ੍ਹ ਮੈਂ ਸਾਰੀ ਟਾਈਪਿੰਗ ਵੀ ਕੰਪਿਊਟਰ 'ਤੇ ਕਰਦਾ, ਈਮੇਲਾਂ ਵੀ ਸਾਰੀਆਂ ਕੰਪਿਊਟਰ 'ਤੇ ਭੇਜਦਾ, ਤੇ ਫੋਨ ਹੈ ਜਿਹੜੀ ਉਹਦੀ ਹੁਣ ਤੁਸੀਂ ਦੇਖ ਲਓ ਕਿਹੜੀ ਜਨਰੇਸ਼ਨ ਹੈ ਜਿਹਦੇ 'ਤੇ ਮੈਂ ਹੁਣ ਜਿਹੜਾ ਫੋਨ ਵਰਤ ਰਿਹਾ S24, ਤੇ ਉੱਧਰ ਆਈਫੋਨ ਦੀ ਦੇਖ ਲਓ ਕਿਹੜੀ ਜਨਰੇਸ਼ਨ ਹੈ, ਤੇ ਤੁਹਾਡੇ ਹੱਥ 'ਚ ਤੁਸੀਂ ਪੂਰਾ ਸੰਸਾਰ ਚੱਕੀ ਫਿਰਦੇ ਹੋ। ਕਦੇ ਸੋਚਿਆ ਸੀ ਇੱਦਾਂ ਕਿ ਕਿਸ ਤਰ੍ਹਾਂ ਦੀ ਡਿਵਾਈਸ ਆਊਗੀ, ਤੁਸੀਂ ਦੁਨੀਆ 'ਚ ਕਿਤੇ ਕਿਸੇ ਵੀ ਬੰਦੇ ਨਾਲ ਗੱਲ ਕਰ ਲਓ? ਤੁਹਾਨੂੰ ਉਹ ਸਮਾਂ ਵੀ ਯਾਦ ਹੋਣਾ ਕਿ ਜਦੋਂ STD 'ਤੇ ਜਾ ਕੇ ਫੋਨ ਕਰੀਦੇ ਸੀ, ਤੁਹਾਨੂੰ ਉਹ ਸਮਾਂ ਵੀ ਯਾਦ ਹੋਣਾ ਜਦੋਂ ਬਾਹਰਲੇ ਮੁਲਕਾਂ ਲਈ ਕਾਲ ਬੁੱਕ ਕਰਾਉਂਦੇ ਸੀ, ਕਿਤੇ ਜਾ ਕੇ ਪੋਸਟ ਆਫਿਸਾਂ ਦੇ ਵਿੱਚ ਜਾਂ ਸਰਕਾਰੀ ਅਦਾਰਿਆਂ 'ਤੇ ਜਾ ਕੇ ਤੁਹਾਨੂੰ ਦੋ ਦੋ ਤਿੰਨ ਤਿੰਨ ਚਾਰ ਚਾਰ ਘੰਟੇ ਲਾਈਨ 'ਚ ਲੱਗਣਾ ਪੈਂਦਾ ਸੀ, ਤਾਂ ਕਿਤੇ ਜਾ ਕੇ ਕਾਲ ਮਿਲਦੀ ਸੀ। ਤੇ ਉਹ ਸਮਾਂ ਯਾਦ ਹੋਣਾ ਜਦੋਂ ਬਾਹਰਲੀ ਕਾਲ ਆਉਂਦੀ ਸੀ ਤੇ ਤੁਹਾਡੇ ਘਰੇ ਸੁਨੇਹਾ ਆਉਂਦਾ ਸੀ ਕਿ ਆ ਜਾਓ, ਤੁਹਾਨੂੰ ਬਾਹਰੋਂ ਕਾਲ ਆਉਣ ਲੱਗੀ ਹੈ, ਤੇ ਤੁਸੀਂ ਭੱਜ ਕੇ ਕਿਸੇ ਦੇ ਘਰ ਸੁਣਨ ਜਾਂਦੇ ਹੁੰਦੇ ਸੀ।
ਤੇ ਜਦੋਂ ਅਸੀਂ ਇਹ ਗੱਲਾਂ ਆਪਣੇ ਨਿਆਣਿਆਂ ਨੂੰ ਦੱਸਦੇ ਹਾਂ ਜਾਂ ਅਗਲੀ ਜਨਰੇਸ਼ਨ ਨੂੰ ਦੱਸਦੇ ਹਾਂ, ਤਾਂ ਉਹ ਹੱਸਦੇ ਨੇ, ਕਹਿੰਦੇ ਨਹੀਂ ਨਹੀਂ, ਤੁਸੀਂ ਮਜ਼ਾਕ ਕਰਦੇ ਹੋ, ਇੱਦਾਂ ਕਿੱਦਾਂ ਹੋ ਸਕਦਾ? ਨਹੀਂ ਭਾਈ, ਇਹ ਇੱਦਾਂ ਹੀ ਸੀ। ਤੇ ਹੁਣ ਅਸੀਂ ਜਿਹੜੇ ਜ਼ਮਾਨੇ 'ਚ ਰਹਿ ਰਹੇ ਹਾਂ ਤੇ ਬੜੀ ਜਲਦੀ ਇਹ ਜ਼ਮਾਨਾ ਵੀ ਜਾਣ ਵਾਲਾ ਹੈ। Artificial Intelligence ਦਾ ਜ਼ਮਾਨਾ ਜਿਹੜਾ ਉਹ ਆਉਣ ਵਾਲਾ ਹੈ। ਤੇ ਇਸ ਵਕਤ ਦੇ 5-6 ਟੂਲਸ ਨੇ ਜਿਹੜੇ ਹੁਣ ਦੁਨੀਆ ਵਰਤ ਰਹੀ ਹੈ। ਉਹਨਾਂ ਦੇ ਵਿੱਚ ਇੱਕ ਮੈਂ ਵੀ ਵਰਤਿਆ, ਇੱਕ ਦੋ ਮੈਂ ਵੀ ਵਰਤ ਰਿਹਾ, ਠੀਕ ਹੈ। ਤਾਂ ਹੁਣ ਉਹ ਕਿਵੇਂ ਕੰਮ ਲੈ ਲੂਗੀ? ਹੁਣ ਮੈਂ ਮਤਲਬ ਜਿੱਦਾਂ ਮੈਂ ਉਹਨੂੰ ਕਹਿੰਦਾ ਕਿ ਮੈਂ ਬਲੌਗ ਕਰਦਾ ਤੇ ਮੇਰਾ ਜਿਹੜਾ ਹੈਗਾ ਆਹ ਇੰਟਰੋ ਬਣਾ ਦੇ, ਐਕਸਟਰੋ ਬਣਾ ਦੇ, ਲੋਗੋ ਬਣਾ ਦੇ, ਤੇ ਉਹ ਪੁੱਛਦੀ ਹੈ, ਦੋ ਤਿੰਨ ਚੀਜ਼ ਤੁਹਾਨੂੰ ਕੁਐਸਚਨ ਪੁੱਛਦੀ ਹੈ ਕਿ ਉਹਦਾ ਨਾਂ ਕੀ ਹੋਣਾ ਚਾਹੀਦਾ, ਤੂੰ ਕਿਸ ਤਰ੍ਹਾਂ ਦੀ ਗੱਲ ਕਰਨੀ ਚਾਹੁੰਦਾ, ਔਰ 2 ਮਿੰਟ 'ਚ ਹੀ ਬਣਾ ਦਿੰਦੀ ਹੈ। ਤੇ ਫਿਰ ਇਹ ਲੋਕ ਜਿਹੜੇ ਕੰਮ ਕਰਦੇ ਸੀ, ਜਿਹੜੇ 5-5, 7-700 ਡਾਲਰ ਲੋਕਾਂ ਤੋਂ ਲੈਂਦੇ ਸੀ, ਤੇ ਇਹ ਇਹਨਾਂ ਦਾ ਕੰਮ ਤਾਂ ਖਤਮ ਹੈ, ਠੀਕ ਹੈ। ਫਿਰ ਤੁਸੀਂ, ਮੈਂ ਹੁਣ ਉਹਨੂੰ ਪੁੱਛਿਆ ਕਿ who is Major Mangat, ਉਹਨੇ ਮੇਰਾ ਐਡਾ ਵੱਡਾ ਮਤਲਬ ਖੁਲਾਸਾ ਕਰਤਾ। ਜਦੋਂ ਤੋਂ ਮੈਂ ਇੰਟਰਨੈਟ ਨਾਲ ਜੁੜਿਆ ਹੋਇਆ, ਕੋਈ ਮੈਂ ਰਿਸਰਚ ਕਰਦਾ ਹਾਂ ਜਾਂ ਮੈਂ ਕੌਣ ਹੈ, ਮੈਂ ਲੇਖਕ ਹਾਂ, ਮੈਂ ਬਲੌਗ ਕਰਦਾ, ਮੇਰੀਆਂ ਕਿਹੜੀਆਂ ਕਿਤਾਬਾਂ ਨੇ, ਸਾਰਾ ਉਹਨੇ ਕੱਚਾ ਚਿੱਠਾ ਕੱਢ ਕੇ ਜਿਹੜਾ ਮੇਰੇ ਮੂਹਰੇ ਰੱਖਤਾ, ਠੀਕ ਹੈ। ਇਹ ਹੁਣ ਤੁਸੀਂ ਕਿੱਥੋਂ ਲੱਭੋਗੇ? ਔਰ ਮੈਂ ਉਹਨੂੰ ਕਿਹਾ ਕਿ ਮੇਰੀ ਜਿਹੜੀ ਕਿਤਾਬ ਹੈ, ਆਹ ਮੇਰੀ ਕਹਾਣੀ ਹੈ, ਤੇ ਮੈਂ ਉਹਨੂੰ ਮਤਲਬ ਉਹਦਾ ਪ੍ਰਿੰਟ ਦਿੱਤਾ ਕਿ ਇਹਨੂੰ ਉਰਦੂ 'ਚ ਟਰਾਂਸਲੇਟ ਕਰ ਦੇ, ਇਹਨੂੰ ਇੰਗਲਿਸ਼ 'ਚ ਟਰਾਂਸ ਕਰ ਦੇ, ਉਹ ਇੱਕ ਚੁਟਕੀ 'ਚ ਕਰ ਦਿੰਦੀ ਹੈ। ਤੇ ਦੁਨੀਆ ਭਰ ਦੀਆਂ ਜਿਹੜੀਆਂ ਭਾਸ਼ਾਵਾਂ ਨੇ, ਉਹ ਹੁਣ ਤੁਸੀਂ ਕਿਸੇ ਵੀ ਭਾਸ਼ਾ ਦੇ ਵਿੱਚ ਆਪਣੀ ਕਿਤਾਬ ਇੱਕ ਕਲਿੱਕ ਨਾਲ ਚੇਂਜ ਕਰ ਸਕਦੇ ਹੋ, ਕਨਵਰਟ ਕਰ ਸਕਦੇ ਹੋ, ਟਰਾਂਸਲੇਟ ਕਰ ਸਕਦੇ ਹੋ, ਠੀਕ ਹੈ। ਤਾਂ ਅੱਗੇ ਮਨੁੱਖ ਜਿਹੜਾ ਕਿ ਮੈਂ ਉਰਦੂ ਸਿੱਖਣੀ ਹੈ, ਮੈਂ ਫਰੈਂਚ ਸਿੱਖਣੀ ਹੈ, ਉਹ ਤਾਂ ਹੁਣ ਸਮੱਸਿਆ ਹੀ ਕੋਈ ਨਹੀਂ ਰਹੀ, ਤਾਂ ਹੁਣ ਬੰਦਾ ਭਾਸ਼ਾਵਾਂ ਨਹੀਂ ਸਿੱਖੇਗਾ। ਸੋ ਇਸੇ ਤਰ੍ਹਾਂ ਤੁਹਾਡੇ ਕੰਨਾਂ 'ਚ ਲਾਉਣ ਵਾਲੀ ਇੱਕ ਡਿਵਾਈਸ ਆ ਗਈ, ਤਾਂ ਐਮਾਜ਼ੋਨ ਵੀ ਵੇਚ ਰਿਹਾ, ਤਾਂ ਉਹਦੇ ਵਿੱਚ 135 ਭਾਸ਼ਾਵਾਂ ਨੇ। ਤੇ ਤੁਸੀਂ ਕਿਸੇ ਵੀ ਕੰਟਰੀ 'ਚ ਜਾਂਦੇ ਹੋ ਤੇ ਉਹ ਜਿਵੇਂ ਗੂਗਲ ਟਰਾਂਸਲੇਸ਼ਨ ਹੈ, ਉਹ ਤੁਹਾਨੂੰ ਦੱਸਦੀ ਹੈ ਵੀ ਕਿਹੜੀ ਤੋਂ ਕਿਹੜੀ ਭਾਸ਼ਾ ਦੇ ਵਿੱਚ। ਜੇ ਹੁਣ ਤੁਸੀਂ ਫਰਾਂਸ ਦੇ ਵਿੱਚ ਜਾਂਦੇ ਹੋ, ਤੁਹਾਨੂੰ ਫਰੈਂਚ ਨਹੀਂ ਆਉਂਦੀ, ਤਾਂ ਤੁਸੀਂ ਉੱਥੇ ਦੱਬ ਦੇਣਾ ਫਰੈਂਚ ਟੂ ਪੰਜਾਬੀ, ਬੰਦਾ ਅੱਗੇ ਫਰੈਂਚ ਬੋਲ ਰਿਹਾ, ਤੁਹਾਨੂੰ ਪੰਜਾਬੀ 'ਚ ਸੁਣੂਗਾ, ਠੀਕ ਹੈ। ਤੇ ਇਹ ਦੁਨੀਆ ਦੇ ਤੁਸੀਂ ਕਿਸੇ ਮੁਲਕ ਚਲੇ ਜਾਓ, ਤੁਹਾਨੂੰ ਭਾਸ਼ਾ ਦੀ ਕੋਈ ਸਮੱਸਿਆ ਨਹੀਂ ਰਹੂਗੀ। ਸੋ ਇਹ ਜਿਹੜੀ ਹੈਗੀ ਆ, ਇਹ ਜਿਹੜਾ ਟੂਲ ਹੈ ਸਾਡੇ ਫੋਨ ਦੇ ਵਿੱਚ ਵੀ ਹੈ। ਤੁਸੀਂ ਕਿਸੇ ਵੀ ਕੰਟਰੀ 'ਚ ਜਾਂਦੇ ਹੋ, ਤੁਸੀਂ ਸਪੇਨ ਦੇ ਵਿੱਚ ਜਾਂਦੇ ਹੋ, ਉੱਥੇ ਸਪੈਨਿਸ਼ ਲਿਖੀ ਹੋਈ ਹੈ ਸਾਈਨ ਬੋਰਡਾਂ 'ਤੇ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਦੁਕਾਨ ਕਾਹਦੀ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਰੋਡ ਦਾ ਨਾਂ ਕੀ ਹੈ। ਤੁਸੀਂ ਆਪਣਾ ਫੋਨ ਦੇ ਸਾਹਮਣੇ ਕਰੋ ਤੇ ਤੁਹਾਡੇ ਫੋਨ ਦੇ ਉੱਪਰ ਉਹ ਆਟੋਮੈਟਿਕਲੀ ਇੰਗਲਿਸ਼ ਦੇ ਵਿੱਚ ਆ ਜਾਏਗਾ। ਤਾਂ ਤੁਸੀਂ ਕੁਛ ਵੀ ਆ ਜਿਹੜਾ ਉਹ ਪੜ੍ਹ ਲਓ, ਜਿਹੜੀ ਲੈਂਗੁਏਜ 'ਚ ਮਰਜ਼ੀ ਪੜ੍ਹ ਲਓ, ਪੰਜਾਬੀ 'ਚ ਪੜ੍ਹ ਲਓ, ਉਰਦੂ 'ਚ ਪੜ੍ਹ ਲਓ, ਹਿੰਦੀ 'ਚ ਪੜ੍ਹ ਲਓ, ਠੀਕ ਹੈ। ਤਾਂ ਮਨੁੱਖ ਲਈ ਫਿਰ ਸਮੱਸਿਆ ਹੀ ਕਿੱਥੇ ਰਹਿ ਗਈ, ਠੀਕ ਹੈ। ਸੋ ਇਸੇ ਤਰ੍ਹਾਂ ਜਿਹੜੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਾਂ ਤੇ ਟਰੱਕ ਆ ਰਹੇ ਨੇ, ਇਹ ਸਾਰੇ ਆਟੋਮੈਟਿਕਲੀ ਚੱਲਣਗੇ। ਜਿੱਦਾਂ ਟੈਸਲਾ ਤਾਂ ਹੁਣ ਚੱਲਦੀ ਆ, ਟੈਸਲਾ ਹੁਣ ਮੇਰੇ ਕੋਲ ਵੀ ਆ। ਟੈਸਲਾ ਨੂੰ ਜੇ ਤੁਸੀਂ ਕਹੋ ਵੀ ਇੱਥੋਂ ਤੂੰ ਉਹ ਰੇਲਵੇ ਸਟੇਸ਼ਨ 'ਤੇ ਚਲੇ ਜਾਓ, ਫੀਡ ਕਰ ਦਿਓ, ਉਹ ਚਲੀ ਜਾਏਗੀ। ਤੇ ਹੁਣ ਜੇ ਤੁਸੀਂ ਉਹਨੂੰ ਬੈਕ ਲਾਉਣਾ ਜਾਂ ਕੱਢਣਾ ਜਾਂ ਮਤਲਬ ਹੋਰ ਪਤਾ ਨਹੀਂ, ਉਹ ਆਪੇ ਆਪਣੇ ਆਪ ਹੀ ਕੰਮ ਕਰਦੀ ਆ। ਆਪੇ ਜਿੱਥੇ ਚਾਹੇ ਤੁਸੀਂ ਜਿੰਨੀ ਮਰਜ਼ੀ ਤੰਗ ਜਗ੍ਹਾ 'ਤੇ ਲਾ ਲਓ, ਆਪੇ ਆਪਣੇ ਆਪ ਲੱਗ ਜਾਏਗੀ। ਸੋ ਇਹ ਜਿਹੜੇ ਹੈਗੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਟਰੱਕਾਂ ਦੀਆਂ ਜੋਬਾਂ ਨੇ ਖਤਮ ਹੋ ਜਾਣਗੀਆਂ, ਕਿਉਂਕਿ ਟਰੱਕ ਨੇ ਜਿਹੜੇ ਉਹ ਆਟੋਮੈਟਿਕਲੀ ਜਿੱਥੇ ਉਹਨੇ ਲੋਡ ਡਰੋਪ ਕਰਨਾ, ਤੁਸੀਂ ਉਹਨੂੰ ਫੀਡ ਕਰ ਦੇਣਾ, ਜਿਵੇਂ ਆਪਾਂ GPS ਚਲਾਉਂਦੇ ਹਾਂ, ਤਾਂ ਉਹਨੇ ਉੱਥੇ ਜਾ ਕੇ, ਔਰ ਇਹ 100% ਸੇਫ ਨੇ, ਉਹ ਕਦੀ ਐਕਸੀਡੈਂਟ ਨਹੀਂ ਕਰੂਗਾ, ਉਹ ਕਦੀ ਮਿਸਟੇਕ ਨਹੀਂ ਕਰੂਗਾ। ਸੋ ਇਸੇ ਤਰ੍ਹਾਂ ਜਿਹੜਾ ਹੈਗਾ ਮੈਡੀਕਲ ਦੇ ਖੇਤਰ ਦੇ ਵਿੱਚ ਤੇ ਇਸ ਤਰ੍ਹਾਂ ਦੇ ਜਿਹੜੇ ਰੋਬੋ ਡਾਕਟਰ ਆ ਰਹੇ ਨੇ ਤੇ ਜਿਹੜੇ ਤੁਹਾਡੀਆਂ ਸਰਜਰੀਆਂ ਤੱਕ ਕਰਨਗੇ, ਔਰ ਉਹ ਇੰਨੇ ਐਕੂਰੇਟ ਹੋਣਗੇ ਕਿ ਡਾਕਟਰ ਮਿਸਟੇਕ ਕਰ ਸਕਦਾ, ਲੇਕਿਨ ਉਹ ਮਿਸਟੇਕ ਨਹੀਂ ਕਰਨਗੇ। ਸੋ ਇਸੇ ਤਰ੍ਹਾਂ ਜਿਹੜੇ ਜਹਾਜ਼ ਨੇ, ਉਹਨਾਂ ਨੂੰ ਪਾਇਲਟਾਂ ਦੀ ਲੋੜ ਨਹੀਂ ਰਹੇਗੀ, ਉਹ ਆਪਣੇ ਆਪ ਚੱਲਣਗੇ। ਤੇ ਜਿੱਦਾਂ ਆਟੋ ਪਾਇਲਟ 'ਤੇ ਤਾਂ ਆਪਾਂ ਹੁਣ ਵੀ ਲੈਂਦੇ ਹਾਂ, ਲੇਕਿਨ ਫਿਰ ਜਿਹੜਾ ਸਾਰਾ ਹੀ ਕੰਮ ਹੈ ਉਹ ਜਿਹੜਾ Artificial Intelligence ਹੈ ਉਹਦੇ ਰਾਹੀਂ ਹੋਏਗਾ। ਸੋ ਇਸੇ ਤਰ੍ਹਾਂ ਜਿਹੜਾ ਤੁਹਾਡਾ ਹੋਰ ਬਹੁਤ ਸਾਰੇ ਕੰਮ ਨੇ, ਹੁਣ ਜਿੱਦਾਂ ਜਾਪਾਨ ਦੇ ਵਿੱਚ ਜਿਹੜਾ ਹੈਗਾ ਉਹ ਤੁਸੀਂ ਨੌਕਰ ਰੱਖ ਸਕਦੇ ਹੋ ਰੋਬੋਟ ਨੂੰ, ਉਹਨੂੰ ਤੁਸੀਂ ਫੀਡ ਕਰ ਦੇਣਾ ਕਿ ਇੰਨੇ ਵਜੇ ਮੈਨੂੰ ਚਾਹ ਚਾਹੀਦੀ ਹੈ, ਇੰਨੇ ਵਜੇ ਮੈਨੂੰ ਆਹ ਚਾਹੀਦਾ, ਇੰਨੇ ਵਜੇ ਮੈਨੂੰ ਆਹ ਚਾਹੀਦਾ। ਤੇ ਇਹਦੇ ਛੋਟੇ ਛੋਟੇ ਇਕਵਿਪਮੈਂਟਸ ਨੇ ਆਉਣ ਲੱਗ ਗਏ, ਠੀਕ ਹੈ। ਤੁਹਾਡੇ ਘਰਾਂ ਦੇ ਵਿੱਚ ਇੱਕ ਤੁਸੀਂ ਦੇਖਿਆ ਹੋਣਾ ਕਿ ਛੋਟਾ ਜਿਹਾ ਵੈਕਿਊਮ ਆਉਂਦਾ, ਤੁਸੀਂ ਉਹਨੂੰ ਫੀਡ ਕਰ ਦੇਣਾ ਕਿ ਤੂੰ 8 ਤੋਂ 9 ਵਜੇ ਤੱਕ ਸਾਰਾ ਘਰ ਵੈਕਿਊਮ ਕਰਨਾ, ਤਾਂ ਉਹ ਆਪੇ ਹੀ ਤੁਰਿਆ ਫਿਰਦਾ ਰਹਿੰਦਾ, ਖੱਲਾਂ ਖੂੰਜੇ ਸਾਰਾ ਉਹ ਆਪੇ ਹੀ ਕਰ ਦਿੰਦਾ। ਹੁਣ ਅੱਗੇ ਵਰਗੇ ਸਾਡੇ ਵਰਗੇ ਜਿਹੜੇ ਹੁੰਦੇ ਸੀ ਵੀ ਵੀਕਐਂਡ ਆ ਗਿਆ, ਘਰੇ ਪਹਿਲਾਂ ਸਫਾਈ ਕਰਨੀ ਆ, ਪਹਿਲਾਂ ਵੈਕਿਊਮ ਕਰਨਾ, ਫਿਰ ਪੋਚਾ ਲਾਉਣਾ, ਹੁਣ ਉਹ ਗੱਲਾਂ ਤਾਂ ਹੈ ਨਹੀਂ ਗੀਆਂ, ਉਹ ਖਤਮ ਹੋ ਗਈਆਂ, ਠੀਕ ਹੈ। ਸੋ ਇਹਦੇ ਨਾਲ ਆਪਾਂ ਕਿਉਂਕਿ ਪ੍ਰੋਗਰਾਮ ਨੂੰ ਜ਼ਿਆਦਾ ਲੰਬਾ ਵੀ ਨਹੀਂ ਲੈ ਕੇ ਜਾਣਾ, ਸੋ ਇਹਦੇ ਨਾਲ ਜਿਹੜਾ ਹੈਗਾ ਉਹ ਮਨੁੱਖ, ਕਿਉਂਕਿ ਆਪਾਂ ਇਹ ਵੀ ਦੱਸਿਆ ਕਿ ਜਦੋਂ ਹੋਮੋਸੇਪੀਅਨ ਨੇ ਆਪਣੇ ਦੋ ਪੈਰਾਂ 'ਤੇ ਤੁਰਨਾ ਛੱਡ ਦਿੱਤਾ ਤਾਂ ਪੂੰਛ ਦਾ ਜਿਹੜਾ ਕੋਈ ਕੰਮ ਨਹੀਂ ਰਿਹਾ, ਠੀਕ ਹੈ। ਤੇ ਪੂੰਛ, ਕਿਉਂਕਿ ਪੂੰਛ ਜਦੋਂ ਬੈਠਣ ਲਈ ਜਾਂ ਉਹਦੇ ਖਾਜ ਕਰਨ ਲਈ ਚਾਹੀਦੀ ਸੀ, ਉਹ ਕੰਮ ਉਹਨੇ ਹੱਥਾਂ ਤੋਂ ਲੈ ਲਿਆ, ਤੇ ਪੂੰਛ ਜਿਹੜੀ ਉਹਦੀ ਹੌਲੀ ਹੌਲੀ ਖਤਮ ਹੋ ਗਈ। ਤੇ ਮੇਰੇ ਜੰਮਣ ਤੱਕ ਇਹ ਪੂੰਛ ਦੀ ਜਿਹੜੀ ਨਿਸ਼ਾਨੀ ਆ ਤੁਹਾਡੇ ਪਿੱਠ ਪਿੱਛੇ ਸੀਗੀ, ਜਿਹਨੂੰ ਟੇਲ ਬੋਨ ਕਹਿੰਦੇ ਸੀਗੇ, ਤੇ ਹੁਣ ਜਿਹੜੇ ਹੁਣ ਬੱਚੇ ਜੰਮ ਰਹੇ ਨੇ ਉਹਨਾਂ ਦੇ ਟੇਲ ਬੋਨ ਹੈ ਨਹੀਂ, ਠੀਕ ਹੈ। ਸੋ ਕਿਉਂਕਿ ਜਿਹੜਾ ਅੰਗ ਤੁਸੀਂ ਵਰਤਣਾ ਛੱਡ ਦਿੰਦੇ ਹੋ ਨਾ, ਜਿਹਦੇ ਤੋਂ ਤੁਸੀਂ ਕੰਮ ਨਹੀਂ ਲੈਂਦੇ, ਉਹ ਹੌਲੀ ਹੌਲੀ ਖਤਮ ਹੋ ਜਾਂਦਾ। ਸੋ ਇਸੇ ਤਰ੍ਹਾਂ ਜਿਹੜਾ ਬ੍ਰੇਨ ਹੈ, ਸਾਡਾ ਦਿਮਾਗ ਹੈ, ਉਹ Artificial Intelligence ਨੇ ਖਤਮ ਕਰ ਦਿੱਤਾ, ਕਿਉਂਕਿ ਹੁਣ ਅਸੀਂ ਇਹ ਤੋਂ ਕੰਮ ਨਹੀਂ ਲੈਂਦੇ। ਕੰਮ ਕਿਉਂ ਨਹੀਂ ਲੈਂਦੇ? ਅੱਗੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ, ਉਹਨਾਂ ਕਿਤੇ ਕੋਲ ਕੋਈ ਤੇ GPS ਹੁੰਦਾ ਸੀਗਾ, ਉਹਨਾਂ ਨੇ ਕਦੇ ਬੱਸਾਂ ਦੇ ਟਾਈਮ ਦੇਖੇ ਸੀ ਕਿ ਕਦੋਂ ਬੱਸਾਂ ਆਉਂਦੀਆਂ ਨੇ? ਹੁਣ ਤੁਸੀਂ ਬੱਸਾਂ ਦੇ, ਟ੍ਰੇਨਾਂ ਦੇ ਸਾਰਿਆਂ ਦੇ ਜਿਹੜੇ ਸਮੇਂ ਨੇ ਉਹ ਤੁਸੀਂ ਆਪਣੇ ਫੋਨ 'ਤੇ ਦੇਖਦੇ ਹੋ, ਅਤੇ ਤੁਸੀਂ ਮਤਲਬ ਉੱਤੇ ਕੋਈ ਖੋਜ ਕਰਨੀ ਹੈ, ਤਾਰਾ ਦੇਖਣਾ, ਸਿਤਾਰਾ ਦੇਖਣਾ, ਉਹਦੀ ਖੋਜ ਕਰਨੀ, ਉਹ ਵੀ ਤੁਸੀਂ ਆਪਣੇ ਫੋਨ 'ਤੇ ਦੇਖਦੇ ਹੋ। ਤੁਸੀਂ ਕੋਈ ਲੋਕੇਸ਼ਨ ਲੱਭਣੀ ਹੈ, ਉਹ ਵੀ ਗੂਗਲ 'ਚ ਪਾਉਂਦੇ ਹੋ, ਠੀਕ ਹੈ। ਤੁਸੀਂ ਕੈਲਕੂਲੇਸ਼ਨ ਕਰਨੀ ਹੈ, ਤੁਹਾਨੂੰ 2 ਗੁਣਾ 2 4 ਦਾ ਨਹੀਂ ਪਤਾ, ਉਹ ਵੀ ਤੁਸੀਂ ਕੈਲਕੂਲੇਸ਼ਨ 'ਤੇ ਕਰਨੀ ਹੈ। ਇੱਧਰਲੇ ਤਾਂ ਨਿਆਣੇ ਇੱਕ ਇੱਕ ਚੀਜ਼ ਕੈਲਕੂਲੇਸ਼ਨ ਕਰਦੇ ਨੇ। ਮੈਥ ਹੈ ਨਹੀਂ, ਸਾਡੇ ਟਾਈਮ ਪਹਾੜੇ ਹੁੰਦੇ ਸੀ, ਸਾਡੇ ਟਾਈਮ ਮਤਲਬ ਲੋਕ ਦਿਮਾਗ ਤੋਂ ਕੰਮ ਲੈਂਦੇ ਸੀ। ਉਹ ਸਾਰਾ ਕੰਮ ਹੁਣ ਮਸ਼ੀਨ ਨੇ ਸੰਭਾਲ ਲਿਆ। ਅਤੇ ਮੈਂ ਇੱਥੇ ਇੱਕ ਦਿਨ ਏਅਰਪੋਰਟ 'ਤੇ ਗਿਆ, ਮਤਲਬ ਜਿਹੜੀ ਆਪਣੀ ਪ੍ਰੀਮੀਅਮ ਲਾਉਂਜ ਹੁੰਦੀ ਹੈ, ਉਹਦੇ ਵਿੱਚ ਅਸੀਂ ਬੈਠੇ ਸੀਗੇ। ਤਾਂ ਅਸੀਂ ਔਡਰ ਕੀਤਾ, ਔਡਰ ਵੀ ਫੋਨ 'ਤੇ ਹੀ ਕੀਤਾ, ਠੀਕ ਹੈ, ਔਡਰ ਫੋਨ 'ਤੇ ਕੀਤਾ ਜਾਂ ਉੱਥੇ ਮੋਨੀਟਰ ਲੱਗੇ ਹੋਏ, ਤੁਸੀਂ ਉਹਦੇ 'ਤੇ ਕਰ ਦਿਓ। ਅਤੇ ਜਿਹੜਾ ਅਸੀਂ ਔਡਰ ਕੀਤਾ ਸੀ ਅਤੇ ਉਹ ਜਿਹੜਾ ਸਰਵ ਕਰਨ ਆਇਆ ਤਾਂ ਉਹ ਰੋਬੋਟ ਆਇਆ, ਮਤਲਬ ਕਾਰਟ ਆਈ ਜਿਹੜੀ ਉਹਦੇ ਨਾਲ ਚੱਲਦੀ ਆ, ਤਾਂ ਉਹ ਆ ਕੇ ਸਾਡੇ ਟੇਬਲ 'ਤੇ ਖੜ੍ਹ ਗਈ ਅਤੇ ਉਹਦੇ ਉੱਤੇ ਪਲੇਟਾਂ ਪਲੂਟਾਂ ਸਾਰੇ ਕੁਛ ਰੱਖੀਆਂ ਹੋਈਆਂ ਨੇ। ਇਹ ਸਾਰਾ ਕੰਮ ਹੈ ਜਿਹੜਾ ਹੁਣ ਰੈਸਟੋਰੈਂਟਾਂ ਦਾ, ਔਡਰ ਲੈਣ ਦਾ, ਔਡਰ ਦੇਣ ਦਾ, ਔਡਰ ਡਿਲੀਵਰ ਕਰਨ ਦਾ, ਇਹ ਸਾਰਾ ਕੰਮ ਰੋਬੋਟ ਕਰਨਗੇ। ਜਿਹੜੀਆਂ ਮਤਲਬ ਆਹ ਹੁਣ ਅਸੀਂ ਊਬਰ ਚਲਾਉਂਦੇ ਹਾਂ, ਟੈਕਸੀਆਂ ਚਲਾਉਂਦੇ ਹਾਂ, ਘਰੇ ਫੂਡ ਡਿਲੀਵਰ ਹੁੰਦਾ, ਹੋਮ ਡਿਲੀਵਰੀ ਹੈ, ਇਹ ਵੀ ਸਾਰਾ ਕੁਛ ਹੈ ਜਿਹੜਾ ਰੋਬੋਟ ਕਰਨਗੇ। ਸੋ ਹੌਲੀ ਹੌਲੀ ਜਿਹੜਾ ਰੋਬੋਟ ਹੈ, ਜਦੋਂ ਇਹਦੀ ਅਗਲੀ ਜਨਰੇਸ਼ਨ ਆਏਗੀ, ਹੁਣ ਤਾਂ ਜਿਵੇਂ ਮਸ਼ੀਨ ਹੈ ਮਨੁੱਖ ਨੂੰ ਔਡਰ ਦਿੰਦਾ, ਤਾਂ ਫਿਰ ਇਹ ਆਪਣੇ ਆਪ ਸੋਚਣਾ ਸ਼ੁਰੂ ਕਰ ਦੇਗਾ, ਆਪਣੇ ਆਪ ਸੋਚਣਾ ਸ਼ੁਰੂ ਕਰ ਦੇਗਾ। ਅਤੇ ਮੈਂ ਪਿੱਛੇ ਜਿਹੇ ਇੱਕ ਸਾਇੰਸ ਫਿਕਸ਼ਨ ਨਾਵਲ ਵੀ ਪੜ੍ਹਿਆ ਸੀ, ਜਦੋਂ ਉਹਨੂੰ ਲੱਗਦਾ, ਕਿਉਂਕਿ ਉਹ ਸੋਚਣ ਲੱਗ ਗਿਆ ਹੁਣ ਉਹ ਆਪ ਹੀ ਫੀਲ ਕਰਕੇ ਮਤਲਬ ਆਪਣਾ ਡਿਸੀਜਨ ਲੈਣ ਲੱਗ ਗਿਆ, ਅਤੇ ਜਦੋਂ ਉਹਨੂੰ ਲੱਗਦਾ ਕਿ ਬੰਦਾ ਮੈਨੂੰ ਜ਼ਿਆਦਾ ਹੁਣ ਤੰਗ ਕਰਦਾ, ਠੀਕ ਹੈ, ਤਾਂ ਉਹਦੇ 'ਤੇ ਵੀ ਅਟੈਕ ਕਰ ਦਿੰਦਾ। ਸੋ ਇਹ ਹੁਣ ਪਤਾ ਨਹੀਂ ਆਉਣ ਵਾਲੇ ਦਿਨਾਂ 'ਚ ਕੀ ਹੋਵੇਗਾ। ਤਾਂ ਇਹਦੇ ਨਾਲ ਇਹ ਹੈਗਾ ਕਿ ਜਦੋਂ ਇਹ ਮਸ਼ੀਨ ਇਹਨਾਂ ਆ ਜਾਏਗੀ ਤਾਂ ਕੁਛ ਕੁ ਲੋਕ ਨੇ ਜਿਹੜੇ ਵੱਡੇ ਰਿਚ ਅਮੀਰ ਲੋਕ, ਉਹ ਸੰਸਾਰ ਨੂੰ ਕੰਟਰੋਲ ਕਰਨਗੇ ਅਤੇ ਉਹਨਾਂ ਨੂੰ ਆਪਣੀਆਂ ਫੈਕਟਰੀਆਂ ਲਈ ਕੰਮ ਹੀ ਚਾਹੀਦੇ ਹੋਣਗੇ, ਤਾਂ ਉਹ ਫਿਰ ਜਿਹੜੇ ਹੈਗੇ ਨੇ ਉਹ ਰੋਬੋਟ ਕੰਮ ਕਰਨਗੇ, ਬੰਦੇ ਨਹੀਂ ਕਰਨਗੇ, ਕਿਉਂਕਿ ਰੋਬੋਟ ਨੇ ਨਾ ਤਨਖਾਹ ਮੰਗਣੀ ਹੈ, ਰੋਬੋਟ ਨੇ ਨਾ ਸਿੱਕ ਹੋਣਾ। ਤਾਂ ਰੋਬੋਟ ਤੋਂ ਤੁਸੀਂ ਜਿੰਨਾ ਮਰਜ਼ੀ ਕੰਮ ਲੈ ਸਕਦੇ ਹੋ, ਤੁਹਾਨੂੰ ਉਹ ਨਹੀਂ ਹੈਗਾ ਵੀ ਉਹਨੂੰ 5 ਵਜੇ ਛੁੱਟੀ ਦੇਣੀ ਪੈਣੀ ਹੈ, ਚਾਹੇ ਤੁਸੀਂ ਉਹ ਤੋਂ 8 ਵਜੇ ਤੱਕ ਕਰਾ ਲਓ। ਸੋ ਫਿਰ ਉਹ ਕਿਉਂ ਬੰਦੇ ਹਾਇਰ ਕਰੂਗਾ? ਅਤੇ ਨਾ ਹੀ ਉਹਨੇ ਕਦੇ ਬਿਮਾਰ ਹੋਣਾ, ਠੀਕ ਹੈ। ਸੋ ਇਹ ਜਿਹੜਾ ਹੈਗਾ ਉਹ ਬੰਦੇ ਲਈ ਵੀ ਜ਼ਰੂਰਤ ਹੈ। ਅਤੇ ਮਨੁੱਖ ਹੈ ਜਿਹੜਾ ਵਿਹਲਾ ਹੋ ਜਾਵੇਗਾ, ਜਾਂ ਉਹ ਡਰੱਗ ਕਰੇਗਾ, ਨਸ਼ਾ ਖਾਏਗਾ, ਤਾਂ ਜਾਂ ਫਿਰ ਕ੍ਰਾਈਮ ਕਰੇਗਾ, ਕਿਉਂਕਿ ਪੇ ਨਹੀਂ ਆਊਗੀ ਤਾਂ ਉਹ ਕੰਮ ਨਹੀਂ ਚਲੇ ਜਾਣਗੇ ਉਹਦੇ ਤਾਂ ਫਿਰ ਉਹ ਲੁੱਟ ਖੋਹ ਕਰੇਗਾ, ਠੀਕ ਹੈ। ਸੋ ਇਸੇ ਤਰ੍ਹਾਂ ਜਿਹੜੇ ਵੱਡੇ ਲੋਕ ਨੇ ਉਹ ਜਿਹੜੀ ਅਰਥ ਦੀ ਜਿਹੜੀ ਕਹਿ ਲਓ ਕਿ ਗਿਣਤੀ ਮਿਣਤੀ ਰੱਖਣੀ ਹੈ ਕਿ ਅਰਥ 'ਤੇ ਕਿੰਨਾ ਭੋਜਨ ਪ੍ਰੋਡਿਊਸ ਹੁੰਦਾ ਅਤੇ ਕਿੰਨੇ ਬੰਦਿਆਂ ਲਈ ਉਹ ਇਨਫ ਹੈ। ਅਤੇ ਜੇ ਕੋਈ ਵੱਡੀ ਪਾਵਰ ਹੈ ਤਾਂ ਉਹਨੂੰ ਜੇ ਮਿਲਟਰੀ ਚਾਹੀਦੀ ਹੈ ਜ਼ਿਆਦਾ, ਹੁਣ ਤਾਂ ਤੁਹਾਨੂੰ ਫੋਰਸ ਕਰੂਗੀ ਨਾ ਹਰ ਬੰਦਾ ਮਿਲਟਰੀ ਦੀ ਟ੍ਰੇਨਿੰਗ ਲਵੇ, ਤਾਂ ਫਿਰ ਉਹ ਕਹੇਗੀ ਕਿ ਅਸੀਂ ਇੰਨੇ ਬੰਦੇ ਤਿਆਰ ਕਰਨੇ ਤੇ ਬੰਦੇ ਨੇ ਜਿਹੜੇ ਉਸੇ ਤਰ੍ਹਾਂ ਤਿਆਰ ਹੋਣਗੇ ਤੇ ਤੁਹਾਡੇ ਹੱਥਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਇੱਕ ਇਸ ਤਰ੍ਹਾਂ ਦੀ ਚਿੱਪ ਲੱਗ ਜਾਏਗੀ। ਤੁਹਾਡੇ ਕੋਲ ਕੋਈ ID ਤੁਹਾਨੂੰ ਦਿਖਾਉਣ ਦੀ ਲੋੜ ਨਹੀਂ, ਨਾ ਤੁਹਾਡਾ ਡਰਾਈਵਿੰਗ ਲਾਇਸੈਂਸ ਰਹੇਗਾ, ਨਾ ਤੁਹਾਡਾ ਪਾਸਪੋਰਟ ਰਹੇਗਾ, ਨਾ ਤੁਹਾਡਾ ਕੁਛ ਰਹੇਗਾ। ਜਦੋਂ ਵੀ ਤੁਸੀਂ ਸਕੈਨਰ 'ਚੋਂ ਲੰਘੋਗੇ, ਸਕੈਨਰ ਆਪਣੇ ਆਪ ਚਿੱਪ ਰਿਕਾਰਡ ਕਰ ਲਏਗਾ ਤਾਂ ਆਪ ਹੀ ਆਪ ਤੁਹਾਡਾ ਸਾਰਾ ਜਿਹੜਾ ਲਾਈਫ ਬਾਇਓਡਾਟਾ ਹੈ ਉਹਦੇ 'ਤੇ ਆ ਜਾਏਗਾ, ਤੁਹਾਡਾ ਪਾਸਪੋਰਟ ਜੋ ਹੈ ਉਹ ਸਾਰਾ ਕੁਛ ਉਹੀ ਹੋਏਗਾ, ਠੀਕ। ਇਹ ਕੁਛ ਨਹੀਂ ਰਹਿਣਾ। ਇਹ ਜਦੋਂ ਬੰਦਾ ਬੋਰਨ ਹੋਏਗਾ ਤਾਂ ਉਹਦੇ ਵਿੱਚ ਇੱਕ ਚਿੱਪ ਲੱਗ ਜਾਇਆ ਕਰੇਗੀ। ਸੋ ਇਸੇ ਤਰ੍ਹਾਂ ਜਿਹੜਾ ਮਨੁੱਖ ਦਾ ਦਿਮਾਗ ਹੈ, ਉਹ ਜਿਹੜੀ ਮੈਮਰੀ ਹੈ ਉਹਨੂੰ ਟ੍ਰਾਂਸਫਰ ਕੀਤਾ ਜਾ ਸਕਦਾ। ਜਿਵੇਂ ਹੁਣ ਮੈਂ ਹੁਣ ਆਪਣੀ ਉਮਰ ਭੋਗ ਲਈ, ਤੇ ਜੇ ਹੁਣ ਮੇਰੀ ਡੈਥ ਹੋਣ ਲੱਗੀ ਹੈ ਜਾਂ ਮੈਂ ਮਰਨ ਲੱਗੀ ਹਾਂ, ਤੇ ਮੇਰਾ ਜਿਹੜੀ ਬ੍ਰੇਨ ਮੈਪਿੰਗ ਜਾਂ ਕਹਿ ਲਓ ਬ੍ਰੇਨ ਜਿਹੜਾ ਹੈਗਾ ਉਹਦੀ ਕਾਪੀ ਹੋ ਜਾਏਗੀ। ਉਹਦੀ ਕਾਪੀ ਹੋ ਗਈ, ਉਹ ਕੰਪਿਊਟਰ ਦੇ ਵਿੱਚ ਡਿਜੀਟਲ ਫਾਰਮ ਚਲੇ ਜਾਏਗੀ ਤੇ ਫਿਰ ਮੇਰੇ ਨਾਂ 'ਤੇ ਜਿਹੜਾ ਰੋਬੋਟ ਬਣੇਗਾ ਤਾਂ ਉਹਦੇ ਵਿੱਚ ਫੀਡ ਹੈ ਜਿਹੜੀ ਉਹ ਮੇਰੀ ਸਾਰੀ ਮੈਮਰੀ, ਜੋ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਹੈ, ਉਹ ਸਾਰਾ ਕਰ ਦਿੱਤਾ ਜਾਵੇਗਾ। ਉਹ ਰੋਬੋਟ ਹੈ ਜਿਹੜਾ ਫਿਰ ਉਹ Major Mangat ਹੋਏਗਾ, ਠੀਕ ਹੈ, ਜਿਹਦੀ ਕੋਈ ਉਮਰ ਨਹੀਂ, ਜਿਹਨੇ ਕਦੀ ਮਰਨਾ ਨਹੀਂ, ਠੀਕ ਹੈ। ਉਹ ਤੋਂ ਬਾਅਦ ਉਹ ਦੂਜੇ 'ਚ ਟ੍ਰਾਂਸਫਰ ਹੋ ਸਕਦਾ। ਸੋ ਇਸੇ ਤਰ੍ਹਾਂ ਹੈਗਾ ਤਾਂ ਇਸੇ ਤਰ੍ਹਾਂ ਹੈਗਾ ਕਿ ਆਉਣ ਵਾਲਾ ਜਿਹੜਾ ਸਮਾਂ ਉਹ 'ਚ ਵੀ ਹੈਗਾ ਕਿ ਜੇ ਕੋਈ ਬੰਦਾ ਬਹੁਤ ਵੱਡਾ ਵਿਗਿਆਨਕ ਹੈ ਜਿਹਦੇ ਤੋਂ ਜੇ ਹੋਰ ਕੰਮ ਲੈਣਾ, ਉਹ ਐਂ ਨਹੀਂ ਵੀ ਹੁਣ ਉਹ ਮਰ ਗਿਆ ਜੀ, ਬਹੁਤ ਵੱਡਾ ਘਾਟਾ ਪੈ ਗਿਆ, ਸੋ ਇਸ ਤਰ੍ਹਾਂ ਨਹੀਂ ਹੋਣਾ। ਸੋ ਬੰਦੇ ਦਾ ਜਿਹੜਾ ਬਲੱਡ ਹੈ ਸਾਰਾ ਕੱਢ ਕੇ ਉਹ ਬੰਦੇ ਨੂੰ ਫਰੀਜ਼ ਕੀਤਾ ਜਾ ਸਕਦਾ ਤੇ ਬੰਦੇ ਨੂੰ ਜਿਉਂਦਾ ਰੱਖਿਆ ਜਾ ਸਕਦਾ। ਜਿਉਂਦੇ ਤੋਂ ਮਤਲਬ ਕਿ ਉਹਨੂੰ ਫਰੀਜ਼ ਕਰ ਦੇਣਾ ਤੁਸੀਂ, ਉਹ ਟੈਕਨੋਲੋਜੀ ਤਾਂ ਹੁਣ ਅਮਰੀਕਾ 'ਚ ਵੀ ਚੱਲਦੀ ਹੈ। ਸੋ ਤੁਹਾਨੂੰ ਲਿਖ ਕੇ ਦੇਣਾ ਪੈਂਦਾ ਕਿ ਮੈਨੂੰ 50 ਸਾਲ ਬਾਅਦ ਜਗਾ ਦਿਓ। ਜੇ ਹੁਣ ਅੱਜ ਮੈਂ 40 ਸਾਲ ਦਾ ਤੇ ਉਹ ਮੇਰਾ ਬਲੱਡ ਕੱਢ ਕੇ ਸਾਰਾ ਮਤਲਬ ਮੇਰੇ ਹਾਰਟ ਨੂੰ ਸਟਾਪ ਕਰ ਦੇਣਗੇ ਤੇ ਮੈਨੂੰ ਫਰੀਜ਼ ਕਰ ਦੇਣਗੇ ਸਰਟਨ ਟੈਂਪਰੇਚਰ 'ਤੇ, ਤੇ 50 ਸਾਲ ਬਾਅਦ ਫਿਰ ਮੇਰਾ ਹੈਗਾ ਮੇਰੇ 'ਚ ਬਲੱਡ ਪਾ ਕੇ ਤੇ ਮੇਰੇ ਹਾਰਟ ਨੂੰ ਪੰਪ ਕਰਨਗੇ, ਦਿਲ ਮੇਰਾ ਦੁਬਾਰਾ ਫਿਰ ਚੱਲ ਪਏਗਾ ਤੇ 50 ਸਾਲ ਲੰਘ ਗਏ ਤੇ ਲੇਕਿਨ ਮੈਂ ਉਦੋਂ ਵੀ 40 ਸਾਲ ਦਾ ਹੀ ਹੋਵਾਂਗਾ। ਤੇ ਇਹ ਟੈਕਨੋਲੋਜੀ ਵੀ ਆ ਰਹੀ ਹੈ ਤੇ ਮਨੁੱਖ ਜੇ ਚਾਹੇ ਉਹ ਮੌਤ 'ਤੇ ਵੀ ਕੰਟਰੋਲ ਕਰ ਸਕਦਾ। ਤਾਂ ਫਿਰ ਇਹ ਸਾਰੀਆਂ ਚੀਜ਼ਾਂ ਆਉਣ ਨਾਲ ਤੇ ਜਿਹੜਾ ਰੱਬ ਦਾ ਕੰਸੈਪਟ ਆ ਉਹ ਕਿੱਥੇ ਜਾਏਗਾ, ਧਾਰਮਿਕ ਅਦਾਰੇ ਕਿੱਥੇ ਜਾਣਗੇ, ਉਹ ਜਿਹੜਾ ਅਸੀਂ ਕਹਿੰਦੇ ਹਾਂ ਕਿ ਉਹ ਪਿਛਲਾ ਜਨਮ ਅਗਲਾ ਜਨਮ ਉਹ ਕਿੱਥੇ ਜਾਏਗਾ, ਕਿਉਂਕਿ ਤੁਹਾਡੇ ਹੁਣ ਸਾਹਮਣੇ ਹੀ ਹੈ ਸਾਰਾ। ਟੈਸਟ ਟਿਊਬ ਬੇਬੀ ਆਇਆ ਸੀ, ਕਿੱਡੀ ਗੱਲ ਸੀ। ਹੁਣ ਤਾਂ ਹਰ ਤਰੀਕੇ ਨਾਲ ਬੱਚੇ ਪੈਦਾ ਹੋ ਰਹੇ ਨੇ। ਤੁਸੀਂ ਮਤਲਬ ਕਿਸੇ ਤੋਂ ਲੈ ਕੇ ਕਿਸੇ ਦੀ ਕੁੱਖ 'ਚ ਰੱਖ ਦਿਓ, ਠੀਕ ਹੈ, ਸਰੋਗੇਟ ਮਦਰ ਜਿਹਨੂੰ ਆਪਾਂ ਕਹਿੰਦੇ ਹਾਂ, ਤਾਂ ਉਹ ਕਿਸੇ ਦੇ ਤੁਸੀਂ ਟਿਊਬ 'ਚ ਪੈਦਾ ਕਰ ਲਓ, ਤੁਸੀਂ ਜਿੰਨੇ ਮਰਜ਼ੀ ਪੈਦਾ ਕਰ ਲਓ। ਅੱਗੇ ਤਾਂ ਸੀਗਾ ਨਾ, ਅਸੀਂ ਤਾਂ ਸੋਚਦੇ ਸੀ ਕਿ ਚੰਗੇ ਕਰਮਾਂ ਨਾਲ ਮਨੁੱਖਾ ਜਨਮ ਮਿਲਦਾ, ਲੇਕਿਨ ਹੁਣ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਝੂਠੀਆਂ ਪੈ ਜਾਣਗੀਆਂ। ਤੋ ਉਹਦਾ ਐਪੀਸੋਡ ਆਪਾਂ ਗਾਹਾਂ ਚੱਲ ਕੇ ਵੀ ਕਰਦੇ ਰਹਾਂਗੇ, ਇਹ ਗੱਲਾਂ ਗਾਹਾਂ ਚੱਲ ਕੇ ਵੀ ਕਰਦੇ ਰਹਾਂਗੇ। ਤੁਸੀਂ ਇਹਨਾਂ ਚੀਜ਼ਾਂ ਬਾਰੇ ਕੀ ਸੋਚਦੇ ਹੋ ਤਾਂ ਮੈਨੂੰ ਜ਼ਰੂਰ ਦੱਸਣਾ। ਤੇ ਆਉਣ ਵਾਲਾ ਜਿਹੜਾ ਸਮਾਂ ਹੈ ਇਹਦੇ ਵਿੱਚ ਬਹੁਤ ਵੱਡੀਆਂ, ਜੇ ਤੁਸੀਂ ਇਸ ਖੇਤਰ ਦੇ ਵਿੱਚ ਦਿਲਚਸਪੀ ਰੱਖਦੇ ਹੋ, ਬਹੁਤ ਵੱਡੀਆਂ ਤਬਦੀਲੀਆਂ ਆ ਰਹੀਆਂ। ਸਾਰਾ ਕੁਛ ਤੁਹਾਡੇ ਹੋ ਜਾਏਗਾ ਕਿ ਹੁਣ ਜਿਹੜੇ ਹੈਗੇ ਤੁਹਾਡੀਆਂ ਅੱਖਾਂ 'ਤੇ ਮਤਲਬ ਕਿਸ ਤਰ੍ਹਾਂ ਦੀ ਐਨਕ ਲੱਗੇਗੀ ਤਾਂ ਤੁਹਾਨੂੰ ਸਾਰਾ ਸਿਨੇਮਾ ਦਿਖਾਏਗੀ ਤੁਹਾਨੂੰ। ਮਤਲਬ ਤੁਹਾਡੀ ਹੁਣ ਮੇਰੇ ਕੋਲ ਜਿਹੜੀਆਂ ਗਲਾਸਸ ਨੇ, ਸਮਾਰਟ ਗਲਾਸਸ, ਉਹ ਹੈਗੀਆਂ, ਉਹ ਮਤਲਬ ਅਜੇ ਮੈਨੂੰ ਮਿਊਜ਼ਿਕ ਸੁਣਾਉਂਦੀਆਂ ਨੇ, ਤੁਸੀਂ ਮਿਊਜ਼ਿਕ ਅੱਖਾਂ 'ਤੇ ਲਾਈਆਂ ਹੋਈਆਂ ਨੇ, ਤੁਸੀਂ ਕੋਈ ਮਿਊਜ਼ਿਕ ਸੁਣੋ ਅਤੇ ਕੋਈ ਤੁਸੀਂ ਵੀਡੀਓਗ੍ਰਾਫੀ ਕਰੋ ਅਤੇ ਕੋਈ ਤੁਸੀਂ ਫੋਟੋਗ੍ਰਾਫੀ ਕਰੋ ਉਹਨਾਂ ਨਾਲ। ਉਹ ਅਜੇ ਤਾਂ ਮਤਲਬ ਇੰਨੀਆਂ ਕੁ ਹੀ ਆਈਆਂ ਨੇ। ਸੋ ਇੱਕ ਦਿਨ ਮੈਂ ਦੇਖਿਆ ਸੀਗਾ ਇੱਥੇ ਵੈਸਟ ਬਾਈ ਦੇ ਵਿੱਚ, ਤਾਂ ਉਹ ਹੈਗਾ ਜਿਹੜਾ ਤੁਹਾਨੂੰ ਉਹ ਡਿਵਾਈਸ ਤੁਹਾਨੂੰ ਅੱਖਾਂ 'ਤੇ ਲਾ ਕੇ ਸਾਰੀ ਮੂਵੀ ਤੁਹਾਨੂੰ ਐਂ ਦਿਖਾਉਂਦੀ ਹੈ, ਤੁਹਾਨੂੰ ਲੱਗਦਾ ਕਿ ਤੁਹਾਡੇ ਆਲੇ ਦੁਆਲੇ ਪੂਰਾ ਥੀਏਟਰ ਹੈ, ਠੀਕ ਹੋ। ਸੋ ਟੈਲੀਵਿਜ਼ਨ ਦੀ ਲੋੜ ਨਹੀਂ ਰਹੇਗੀ, ਆਹ ਜਿਹੜੇ ਮਿਊਜ਼ੀਕਲ ਡਿਵਾਈਸਸ ਨੇ ਇਹਨਾਂ ਦੀ ਲੋੜ ਨਹੀਂ ਰਹੇਗੀ, ਕਿਤਾਬਾਂ ਦੀ ਲੋੜ ਵੀ ਨਹੀਂ ਰਹੇਗੀ। ਔਰ ਇਹ ਵੀ ਕੌੜੀ ਸੱਚਾਈ ਹੈ। ਟਰਾਂਸਲੇਸ਼ਨ ਕਿਸੇ ਵੀ ਭਾਸ਼ਾ 'ਚ ਕੀਤੀ ਜਾ ਸਕਦੀ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਦੁਨੀਆ ਦੀ ਹੋਰ ਕੋਈ ਭਾਸ਼ਾ ਦਾ ਮੇਰੇ ਕੋਈ ਬੈਰੀਅਰ ਹੈ, ਉਹ ਵੀ ਨਹੀਂ ਹੋਵੇਗਾ। ਜਿੰਨੇ ਟਰਾਂਸਲੇਟਰ ਨੇ ਇਹ ਵੀ ਖਤਮ ਹੋ ਜਾਣਗੇ, ਜਿੰਨੀਆਂ ਕਿਤਾਬਾਂ ਨੇ ਇਹ ਵੀ ਖਤਮ ਹੋ ਜਾਣਗੀਆਂ, ਸਾਰਾ ਕੁਛ ਹੈ ਜਿਹੜਾ ਉਹ ਡਿਜੀਟਲ ਫਾਰਮ 'ਤੇ ਆ ਜਾਏਗਾ, ਠੀਕ ਹੈ। ਤੁਸੀਂ ਆਪਣੀ ਬੁੱਕ ਨੂੰ ਕਿਸੇ ਵੀ ਲੈਂਗੁਏਜ 'ਚ ਟਰਾਂਸਲੇਟ ਕਰਨਾ ਇੱਕ ਸਕਿੰਟ ਲੱਗੇਗਾ, ਠੀਕ ਹੈ। ਤੁਸੀਂ ਦੁਨੀਆ ਦੀ ਕੋਈ ਵੀ ਭਾਸ਼ਾ ਪੜ੍ਹਨੀ ਹੈ, ਕੋਈ ਵੀ ਕਿਤਾਬ ਪੜ੍ਹਨੀ ਹੈ, ਇੱਕ ਸਕਿੰਟ ਲੱਗੇਗਾ। ਸੋ ਇਹ ਜਿਹੜਾ ਸਮਾਂ ਆਉਣ ਵਾਲਾ। ਸੋ ਪ੍ਰੋਗਰਾਮ ਖਾਸਾ ਲੰਬਾ ਹੋ ਗਿਆ, ਮੈਂ ਗੱਲਾਂ ਤਾਂ ਹੋਰ ਵੀ ਕਾਫੀ ਕਰਨੀਆਂ ਚਾਹੁੰਦਾ ਸੀ, ਇੱਥੇ ਬਸ ਕਰਦਾ ਹਾਂ। ਸੋ Major Mangat ਨੂੰ ਦਿਓ ਆਗਿਆ। ਜੇ ਤੁਹਾਨੂੰ ਗੱਲਬਾਤ ਦਿਲਚਸਪ ਲੱਗੀ ਤਾਂ ਆਪਣੇ ਵਿਚਾਰ ਜ਼ਰੂਰ ਦਿਓ ਅਤੇ ਦੱਸਿਓ ਮੈਨੂੰ ਕਿ ਇਸ ਤਰ੍ਹਾਂ ਦੇ ਵਿਸ਼ਿਆਂ 'ਤੇ ਗੱਲ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ। ਚੰਗਾ ਵੀ ਦੋਸਤ, ਮੇਰੇ ਵੱਲੋਂ ਧੰਨਵਾਦ, thank you, Sat Sri Akal.